ਇੱਕ ਤੁਸੀਂ ਪਹਿਲੇ ਸ਼ਖਸ ਆਏ ਹੋ ਜਿਨ੍ਹਾਂ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਜਿਹੜਾ ਬਿਆਨ ਦਰਜ ਕੀਤਾ, ਬਿਆਨ ਬੋਲਿਆ। ਤੁਸੀਂ ਤੁਸੀਂ ਕਿਹਾ ਵੀ ਤੁਹਾਨੂੰ ਇਦਾਂ ਦੀ ਜਿਹੜੀ ਪ੍ਰਵਾਨਗੀ ਕਿਹਨੇ ਦਿੱਤੀ ਆ, ਇਦਾਂ ਦਾ ਕਤਲ ਕਰਨ ਦੀ, ਇਦਾਂ ਕਿਸੇ ਨੂੰ ਸਮਝਾਉਣ ਦੀ ਪ੍ਰਵਾਨਗੀ ਕਿਹਨੇ ਦਿੱਤੀ ਆ?
ਦਹਿਸ਼ਤ ਦਾ ਮਾਹੌਲ ਤਾਂ ਪੰਜਾਬ ਦੇ ਲੋਕ ਡਰੇ ਹੋਏ ਤੇ ਬੱਚੇ ਰੋ ਰੋ ਬੀੜੀਆਂ ਪਾਉਂਦੇ ਤੇ ਤੇ ਇਹ ਇੱਕ ਬਦਮਾਸ਼ ਬੰਦਾ ਜਿਹੜਾ ਆਪਣੇ ਆਪ ਨੂੰ ਗੁਰੂ ਦਾ ਸਿੰਘ ਕਹਾਉਂਦਾ, ਸਿਰਫ ਬਾਣੇ ਤੇ ਬਿਨਾਂ ਇਹਦੇ ਕੰਮ ਤਾਂ ਸਾਰੇ ਬਦਮਾਸ਼ਾਂ ਵਾਲੇ ਤੇ ਗੈਂਗਸਟਰਾਂ ਵਾਲੇ ਨੇ।
ਜੀ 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 ਹੂੰ ਹੂੰ
ਮੈਨੂੰ ਆਲਰੇਡੀ ਕਹਿੰਦਾ ਕਿ ਇਹ ਗੈਂਗਸਟਰ ਹੈ। ਇੰਨਾ ਕੁ ਦਹਿਸ਼ਤ ਬਣਾਤੀ ਤੀ ਕਿ ਪੰਜਾਬ ਦੇ ਲੋਕ ਸੁੰਨ ਹੋ ਗਏ, ਪੰਜਾਬ ਦੇ ਲੋਕ ਡਰ ਗਏ।
ਹੂੰ
ਤੇ ਫਿਰ ਅਸੀਂ ਗੁਰੂ ਦੇ ਸਿੱਖ ਹਾਂ, ਗੁਰੂ ਦਾ ਸਿੰਘ ਥੋੜੀ ਡਰਦਾ।
ਹੂੰ
ਤੇ ਆਪਾਂ ਹਮੇਸ਼ਾ ਨਿਹੱਥੇ ਤੇ ਕਮਜ਼ੋਰ, ਜਿਹਦੇ ਨਾਲ ਕੋਈ ਨਹੀਂ ਨਾ ਖੜਦਾ, ਉਹਦੇ ਨਾਲ ਖੜ।
ਹੂੰ ਹੂੰ ਪਰ ਉਹਦੇ ਦੋ ਸਾਥੀ ਫੜੇ ਗਏ, ਪੁਲਿਸ ਉਹਦੀ ਛਾਪੇਮਾਰੀ ਕਰ ਰਹੀ ਆ, ਭਾਲ ਜਾਰੀ ਹੈ।
ਜੇ ਫੜੇ ਗਏ, ਜੇ ਫੜੇ ਗਏ ਤੇ ਇਹਨੂੰ ਬਦਮਾਸ਼ ਬਣੇ ਨੂੰ ਆਪਣੇ ਆਪ ਨੂੰ ਚਮਕਾਉਣ ਵਾਸਤੇ ਲਾਈ ਹੋਏ ਨਾ ਇਹ, ਤੇ ਕਿਉਂ ਬਾਈ ਕਿ ਇਹ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ ਕਿ ਇੱਕ ਬੰਦਾ ਇੱਕ ਬੰਦੇ ਦਾ ਕੁੜੀ ਦਾ ਨਿਹੱਥੀ ਦਾ ਮਰਡਰ ਕਰ ਦੇਵੇ ਤੇ ਦੋ ਬੰਦੇ ਫੜੇ ਗਏ ਤੇ ਦੂਜਾ ਫੇਰ ਪੰਜਾਬ ਦੀਆਂ ਧੀਆਂ ਭੈਣਾਂ ਪੰਜਾਬ ਨੂੰ ਚੈਲੰਜ ਕਰ ਦੇਵੇ।
ਹੂੰ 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 ਹੂੰ
ਕਿਉਂ? ਪੰਜਾਬ ਉਹਦਾ ਗੁਲਾਮ ਥੋੜੀ ਆ।
ਬਾਬਾ ਜੀ, ਤੁਸੀਂ ਕਿਵੇਂ ਦੇਖਦੇ ਹੋ ਇਦਾਂ ਦੀ ਅਸ਼ਲੀਲਤਾ ਵੀਡੀਓ ਨੂੰ? ਕਿਉਂਕਿ ਜਦੋਂ ਆਪਾਂ ਬੱਚਿਆਂ ਦੇ ਹੱਥ 'ਚ ਫੋਨ ਦਿੰਦੇ ਹਾਂ, ਮੰਨ ਲਓ ਆਪਾਂ ਬੱਚਿਆਂ ਦੇ ਹੱਥ 'ਚ ਫੋਨ ਦਿੰਦੇ ਹਾਂ।
ਇਹ ਬੱਚਿਆਂ ਦੀ ਗੱਲ ਤੁਸੀਂ ਬਾਰ-ਬਾਰ ਜਿਹੜਾ ਮੀਡੀਆ ਵਾਲੇ ਕਰਦੇ ਨੇ, ਇਹ ਸਿਰਫ ਬੱਚਿਆਂ ਨੂੰ ਹਥਿਆਰ ਬਣਾ ਰਹੇ।
ਜੀ ਜੀ ਹੂੰ
ਬੱਚਿਆਂ ਦਾ ਇਹਦੇ ਵਿੱਚ ਕੋਈ ਰੋਲ ਨਹੀਂ। ਨਾ ਬੱਚੇ ਭਜਾ ਰਹੇ ਨੇ ਕਿਸੇ ਨੂੰ, ਨਾ ਬੱਚੇ ਕਿਸੇ ਦਾ ਕਤਲ ਕਰ ਰਹੇ ਨੇ, ਨਾ ਬੱਚੇ ਕਿਸੇ ਦੀਆਂ ਬੱਚੀਆਂ ਵੇਚ ਰਹੇ ਨੇ।
ਹੂੰ ਹੂੰ ਹੂੰ
ਬੱਚਿਆਂ ਨੂੰ ਕਿਉਂ ਬਲੇਮ ਲਾ ਰਹੇ ਹੋ? ਸਿੱਧੀ ਸਿੱਧੀ ਗੱਲ ਕਰੋ ਨਾ ਵੀ ਤੁਸੀਂ ਦੇਖ ਰਹੇ ਹੋ।
ਹੂੰ ਹੂੰ ਪਰ ਬਾਬਾ ਜੀ, ਇੱਕ ਘਟਨਾ ਸਾਹਮਣੇ ਆਈ ਸੀਗੀ, ਜਲੰਧਰ ਸਾਈਡ ਦੀ ਘਟਨਾ ਸੀ। ਉੱਥੇ ਇੱਕ ਭਰਾ ਦੇ ਵੱਲੋਂ ਆਪਣੀ ਭੈਣ ਦੇ ਨਾਲ ਗਲਤ ਹਰਕਤ ਕੀਤੀ ਗਈ। ਜਦੋਂ ਉਹ ਤੋਂ ਪੁੱਛਿਆ ਗਿਆ, ਜਦੋਂ ਪੁਲਿਸ ਨੇ ਉੱਥੋਂ ਵੈਰੀਫਾਈ ਕੀਤਾ ਕਿ ਤੂੰ ਉਹ ਇਹ ਕਿਉਂ ਕੀਤਾ, ਤਾਂ ਉਹਨੇ ਕਿਹਾ ਕਿ ਮੈਂ ਇੱਕ ਸੋਸ਼ਲ ਮੀਡੀਆ ਤੇ ਇੱਕ ਵੈਦ ਦੀ ਵੀਡੀਓ ਦੇਖੀ ਸੀ, ਉੱਥੋਂ ਦਵਾਈ ਤੱਕ ਉਸ ਬੱਚੇ ਦੇ ਵੱਲੋਂ ਮੰਗਵਾਈ ਗਈ ਤੇ ਉਹਦੇ ਕਾਰਨ ਇਹ ਸਾਰਾ ਕੁਝ ਵਾਪਰਿਆ। ਇੱਥੇ ਤੁਸੀਂ ਇਹਦਾ ਕਸੂਰ ਕੱਢੋਗੇ?
ਜਦੋਂ ਪੇਰੈਂਟਸ ਆਪਣੇ ਬੱਚਿਆਂ ਨੂੰ ਇਕੱਲੇ ਛੱਡ ਦਿੰਦੇ ਨੇ, ਆਪ ਅਲੱਗ ਕਮਰੇ 'ਚ ਪੈ ਗਏ, ਬੱਚੇ ਅਲੱਗ ਕਮਰੇ 'ਚ ਪੈ ਗਏ, ਸਭ ਤੋਂ ਜ਼ਿਆਦਾ ਬੇੜਾ ਗਰਕ ਇੱਥੇ ਤੇ ਹੁੰਦਾ।
ਜੀ ਜੀ
ਹਮੇਸ਼ਾ ਬੱਚਿਆਂ ਨੂੰ ਤੁਸੀਂ ਆਪਣੇ ਨਾਲ ਆਪਣੇ ਬਿਠਾਓ, ਆਪਣੇ ਨਾਲ ਹੀ ਸੁਲਾਓ।
ਜੀ ਜੀ ਜੀ
ਪੰਦਰਾਂ ਸੋਲਾਂ ਸਾਲਾਂ ਤੱਕ ਤੁਸੀਂ ਬੱਚੇ ਨੂੰ ਆਪ ਤੇ ਦੂਰ ਨਾ ਕਰੋ। ਮੈਂ ਕਹਾਂਗਾ ਕਿ ਤੁਸੀਂ ਜਦੋਂ ਤੱਕ ਤੁਹਾਡਾ ਬੱਚਾ ਵਿਆਹਿਆ ਨਹੀਂ ਜਾਂਦਾ, ਤੁਸੀਂ ਇਕੱਠੇ ਪਰਿਵਾਰ ਵਿੱਚ ਇੱਕੇ ਜਗ੍ਹਾ ਇੱਕੇ ਕਮਰੇ 'ਚ ਸੋਵੋ।
ਜੀ
ਬੇਸ਼ੱਕ ਤੁਸੀਂ ਬੈੱਡ ਬੈੱਡ ਜਿਹੜੇ ਨੇ ਡਿਫਰੈਂਟ ਡਿਫਰੈਂਟ ਕਰ ਲਓ।
ਤੁਸੀਂ ਉਹ ਵੀਡੀਓ ਪਾਈ ਆ, ਉਦੋਂ ਤੋਂ ਨਿਹੰਗ ਸਿੰਘ ਜਥੇਬੰਦੀਆਂ ਤੁਹਾਡੇ ਬਹੁਤ ਖਿਲਾਫ ਹੋਈਆਂ ਨੇ। ਉਹਨਾਂ ਦੇ ਵੱਲੋਂ ਜਿਹੜੇ ਬਹੁਤ ਇੱਕ ਭੱਦੀ ਸ਼ਬਦਾਵਲੀ ਤੁਹਾਡੇ ਖਿਲਾਫ ਵਰਤੀ ਜਾਂਦੀ ਹੈ, ਇੱਕ ਜਾਨਵਰ ਦਾ ਨਾਮ ਦਿੱਤਾ ਜਾਂਦਾ ਹੈ।
ਜਥੇਬੰਦੀਆਂ ਮੋਸਟਲੀ ਜਿਹੜੀਆਂ ਪੰਜਾਬ ਦੇ ਲੋਕਾਂ ਦੇ ਅੰਗੇਸਟ ਨਹੀਂ ਚੱਲ ਸਕਦੀਆਂ, ਕਿਉਂਕਿ ਉਹਨਾਂ ਨੇ ਬੋਰੀਆਂ ਇਕੱਠੀਆਂ ਕਰਨੀਆਂ, ਉਹਨਾਂ ਨੇ ਮਾਇਆ ਇਕੱਠੀ ਕਰਨੀ ਆ।
ਹੂੰ ਹੂੰ
ਜੋ ਸਾਡਾ ਇਤਿਹਾਸ ਸੀ ਢਾਡੀ ਵਾਰਾਂ 'ਚ ਸੁਣਾਉਂਦੇ ਆ ਰਹੇ ਆ, ਉਹ ਪੁਰਾਣਾ ਇਤਿਹਾਸ ਸੁਣਾਉਂਦੇ ਆ ਰਹੇ ਆ।
ਹੂੰ ਹੂੰ
ਜਿਹੜੇ ਨਵੀਂ ਜਨਰੇਸ਼ਨ ਦਾ ਕੀ ਆ ਕਿ ਅਸੀਂ ਧੀਆਂ ਮਾਰਦੇ ਆ, ਕੋਈ ਬਹਾਦਰੀ ਆ।
ਹੂੰ
ਕਿ ਉਹ ਦੁਬਈ ਫਰਾਰ ਹੋ ਗਿਆ।
ਹੂੰ ਹੂੰ
ਲੋ ਜਦੋਂ ਪੈਣ ਲੱਗੇ ਛਿੱਤਰ, ਪਹਿਲਾਂ ਰੋਣ ਲੱਗ ਗਿਆ, ਹੁਣ ਪਤਾ ਲੱਗ ਗਿਆ ਕਿ ਮੈਂ ਜੇਲ੍ਹ, ਕਿਸੇ ਦੇ ਧੀ ਪੁੱਤਾਂ ਨੂੰ ਫਸਾ ਕੇ ਆਪ ਭੱਜ ਗਿਆ।
ਹੂੰ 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 ਹੂੰ
ਜੇ ਮਾਂ ਦਾ ਦੁੱਧ ਪੀਤਾ ਤਾਂ ਫਿਰ ਇੱਥੇ ਬੈਠਦਾ ਨਾ। ਅੰਮ੍ਰਿਤਪਾਲ ਮਹਿਰੋਂ ਨੇ ਕਿਉਂ ਘਰ ਰੱਖੀ ਨੇ?
ਇਹ ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ
ਹਾਂ, ਹਕੀਕਤ ਗੱਲ ਤੇ ਘਰ ਰਹੀ ਆ ਇਹ।
ਜੀ।
ਅੱਜ ਹੀ ਮੈਨੂੰ ਜਿਹੜਾ ਹੈਗਾ ਮੇਰੀ ਪ੍ਰੋਡਿਊਸਰ ਨਾਲ ਗੱਲ ਹੋਈ ਸੀਗੀ, ਇਹਦੇ ਵੀ ਉਹਦੇ ਪੇਰੈਂਟਸ ਨੇ ਵੀ ਇੱਕ ਦੱਸਿਆ ਕਿ ਸਾਡੇ ਘਰ ਰਹਿ ਕੇ ਗਈ। ਉਹਦੀ ਕੋਈ ਪ੍ਰਾਈਵੇਸੀ ਇਹਦੇ ਕੋਲ ਹੋ ਸਕਦੀ ਸੀ, ਜਿਹਦੇ ਕਰਕੇ ਕੁੜੀ ਦੇ ਡਰਦੀ ਨਹੀਂ ਸੀ ਹੈਗੀ।
ਹੂੰ ਹੂੰ
ਉਹ ਜਿਹੜੀ ਕੁੜੀ ਨੇ ਮਾਰੀ ਆ, ਉਹ ਇਹ ਤਾਂ ਡਰਦੀ ਨਹੀਂ ਸੀ, ਜਿਹਦੇ ਕਰਕੇ ਇਹ ਬੰਦੇ ਨੇ ਉਹਨੂੰ ਚੁੱਪ ਕਰਾਉਣ ਵਾਸਤੇ ਬੜਾ ਜ਼ੋਰ ਲਗਾਇਆ।
ਹੂੰ ਹੂੰ
ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ, ਸਾਈਬਰ ਕ੍ਰਾਈਮ ਨੂੰ ਬਾਕਾਇਦਾ ਕਹਾਂਗਾ ਕਿ ਜਿੰਨੇ ਕਿ ਇਹਨਾਂ ਨੇ ਫੋਨ ਯੂਜ਼ ਕਰੇ ਨੇ, ਜਿੰਨੀਆਂ ਈਮੇਲ ਆਈਡੀਆਂ ਉਹਦੇ ਵਿੱਚ ਨੇ, ਉਹ ਸਾਰੀ ਸਾਰੀ ਰਿਕਵਰੀ ਕਰੀ ਜਾਵੇ, ਇਹਦੀ ਚੈਟ ਦੀ ਰਿਕਵਰੀ ਕਰੇ, ਪਤਾ ਲੱਗੇ ਕਿ ਇਹਨੇ ਕਿਵੇਂ ਉਸ ਕੁੜੀ ਦੇ ਨਾਲ ਕੀ ਰਿਲੇਸ਼ਨ, ਕੀ ਇਹਦੀ ਟਾਕ ਰਹੀ ਆ।
ਹੂੰ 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 ਹੂੰ
ਤੁਸੀਂ ਸੋਚੋ, ਅਗਰ ਕੱਲ ਨੂੰ ਕੋਈ ਅੰਮ੍ਰਿਤਪਾਲ ਮਹਿਰੋਂ ਦੀ ਉਹਦੇ ਨਾਲ ਕੋਈ ਚੀਜ਼ ਨਿਕਲ ਆਉਂਦੀ ਆ, ਕੋਈ ਮਾੜੀ ਚੀਜ਼ ਨਿਕਲ ਆਉਂਦੀ ਆ, ਕੋਈ ਚੈਟ ਨਿਕਲ ਆਉਂਦੀ ਆ, ਫਿਰ ਤੁਸੀਂ ਜਿੰਨੇ ਉਹਦੇ ਹੱਕ ਵਿੱਚ ਨੇ ਸਾਰੇ ਦੇ ਸਾਰੇ ਸਲਫਾਸ ਕਰਕੇ ਮਰ ਜਾਓ।
ਹੂੰ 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 ਹੂੰ
ਫਿਰ ਫਿਰ ਤਾਂ ਇਹੀ ਹੋਊਗਾ ਨਾ, ਤੁਸੀਂ ਗਲਤ ਬੰਦੇ ਦਾ ਸਾਥ ਦੇ ਰਹੇ ਹੋ।
ਹੂੰ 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 ਬਾਬਾ ਰਾਜਾ ਰਾਜ ਸਿੰਘ ਨੇ ਕੱਲ ਇੱਕ ਬਿਆਨ ਦਿੱਤਾ, ਉਹ ਕਹਿੰਦੇ ਕਹਿੰਦੇ ਇਹਨਾਂ ਤੇ ਖੁਦ ਤੇ ਜਿਹੜਾ ਇੱਕ ਰੇਪ ਦਾ ਪਰਚਾ ਹੋਇਆ ਸੀ, ਉਹਨਾਂ ਨੇ ਖੁਦ ਆਪਣੇ ਬਿਆਨ ਦੇ ਵਿੱਚ ਕਿਹਾ ਜੀ।
ਬਾਬਾ ਰਾਜਾ ਰਾਜ ਪਰਚਿਆਂ ਦਾ ਕੀ ਆ, ਪਰਚੇ ਝੂਠੇ ਤੁਸੀਂ ਕਰਾ ਲਓ। ਤੇ ਰਾਜਾ ਰਾਜ ਸਿੰਘ ਨੂੰ ਪੁੱਛੀਏ, ਤੂੰ ਇੱਥੇ ਬੈਠਾ ਪੈਸੇ ਇਕੱਠੇ ਕਰਨ ਵਾਸਤੇ ਬੈਠਾ ਹੈ, ਤੈਨੂੰ ਕੋਈ ਪੁੱਛੇ ਨਾ ਕੋਈ, ਤੈਨੂੰ ਬੇਰਾ ਵੱਟੇ ਨਾ ਕੋਈ ਪੁੱਛੇ।
ਜੀ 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 ਜੀ
ਉਹ ਅਗਰ ਮੇਰੇ ਤੇ ਪਰਚਾ ਹੋਇਆ ਹੁੰਦਾ, ਮੈਂ ਗੁਨਾਹਗਾਰ ਹੁੰਦਾ ਤਾਂ ਮੈਂ ਜੇਲ੍ਹ 'ਚ ਹੁੰਦਾ।
ਜੀ ਜੀ
ਇਹ ਕਾਨੂੰਨ ਕਿਸੇ ਨੂੰ ਨਹੀਂ ਮਾਫ ਕਰਦਾ, ਝੂਠਿਆਂ ਦਾ ਮੂੰਹ ਹਮੇਸ਼ਾ ਕਾਲਾ ਹੁੰਦਾ।
ਜੀ ਜੀ
ਅਗਰ ਰਾਜਾ ਰਾਜ ਸਿੰਘ ਦੀ ਇਹ ਗੱਲ ਤੇ ਉਹਨਾਂ ਦਾ ਮੂੰਹ ਇੱਥੇ ਕਾਲਾ ਹੋਊਗਾ ਹੀ।
ਜੀ ਬਾਬਾ ਜੀ, ਗੱਲ ਇਹ ਹੈ ਕਿ ਜਿਵੇਂ ਤੁਸੀਂ ਵੀਡੀਓ ਪਾਈ ਸੀ ਮਹਿਰੋਂ ਦੇ ਖਿਲਾਫ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਇੱਕ ਵੀਡੀਓ ਹੋਰ ਪਾਉਣੀ ਚਾਹੀਦੀ ਸੀ ਕਿ ਜਿਹੜੀਆਂ ਧੀਆਂ ਨੂੰ, ਜਿਹੜੀਆਂ ਬੱਚੀਆਂ ਨੂੰ ਉਹਨਾਂ ਨੇ ਜਿਹੜੀ ਧਮਕੀ ਦਿੱਤੀ ਹੈ ਵੀ ਤੁਸੀਂ ਇਦਾਂ ਦਾ ਕੰਟੈਂਟ ਨਾ ਪਾਓ, ਤਾਂ ਤੁਹਾਨੂੰ ਇੱਕ ਵੀਡੀਓ ਪਾਉਣੀ ਚਾਹੀਦੀ ਸੀ ਕਿ ਬੱਚਿਓ ਤੁਸੀਂ ਇਦਾਂ ਦਾ ਕੰਟੈਂਟ ਨਾ ਪਾਓ, ਪਾਉਣੀ ਚਾਹੀਦੀ ਸੀ?
ਆਉਣ ਵਾਲੇ ਸਮੇਂ ਦੇ ਵਿੱਚ ਪਾ ਦਾਂਗੇ। ਪਹਿਲਾਂ ਤਾਂ ਲੋੜ ਆ ਕਿ ਉਹਨਾਂ ਨੂੰ ਡਰ ਜਿਹੜਾ ਜਿਹੜਾ ਉਹਨਾਂ ਦਾ ਇੱਕ ਭੈ ਵਸਾਇਆ ਤਾਂ ਇੱਕ ਖੌਫ ਤਾਂ, ਇੱਕ ਗੈਂਗਸਟਰ ਦਾ ਖੌਫ ਤਾਂ ਜਿਹੜਾ, ਉਹ ਖੌਫ ਕੱਢਣਾ ਬਹੁਤ ਜ਼ਰੂਰੀ ਹੈ।
ਜੀ ਜੀ ਹੂੰ
ਤਾਂ
ਪਰ ਪਰ ਕਈਆਂ ਨੂੰ ਚੁੱਭਦਾ ਬਾਬਾ ਰਸੂਲਪੁਰ।
ਉਹ ਚੁੱਭੀ ਜਾਵੇ, ਵਧੀਆ ਹੈਗਾ। ਸੱਚੀਆਂ ਗੱਲਾਂ ਸਾਰਿਆਂ ਨੂੰ ਚੁੱਭਦੀਆਂ ਹੁੰਦੀਆਂ।
ਹੂੰ ਹੂੰ
ਮੈਂ ਮਸ਼ਕਰੇ ਨਹੀਂ ਨਾ ਲਾਉਂਦਾ ਹੈਗਾ, ਮੈਨੂੰ ਕਿਸੇ ਤੇ ਮਸ਼ਕਰੇ ਲਾਉਣ ਦੀ ਲੋੜ ਨਹੀਂ, ਨਾ ਮੈਨੂੰ ਰਾਜਾ ਰਾਜ ਸਿੰਘ ਦੀ ਲੋੜ ਆ, ਨਾ ਕਿਸੇ ਹੋਰ ਦੀ ਲੋੜ ਆ।
ਜੀ ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਖਹਿਰਾ ਤੇ ਤੁਸੀਂ ਵੇਖ ਰਹੇ ਹੋ Riyasat News. ਲਗਾਤਾਰ ਚੈਨਲਾਂ ਦੀਆਂ ਸੁਰਖੀਆਂ ਬਣੀ ਕੰਚਨ ਕੁਮਾਰੀ ਉਰਫ ਕਮਲ ਕੌਰ, ਜਿਸ ਦਾ ਬੀਤੇ ਦਿਨ ਬਠਿੰਡਾ ਦੇ ਵਿੱਚ ਕਤਲ ਹੁੰਦਾ ਹੈ, ਤਾਂ ਅੱਜ ਐਸਐਸਪੀ ਬਠਿੰਡਾ ਦੇ ਵੱਲੋਂ ਜਿਹੜੇ ਵੱਡੇ ਖੁਲਾਸੇ ਕੀਤੇ ਗਏ ਨੇ, ਉਸੇ ਮਾਮਲੇ ਦੇ ਉੱਤੇ ਜਾਣਕਾਰੀ ਲੈਣ ਦੇ ਲਈ ਸਾਡੇ ਨਾਲ ਬਾਬਾ ਹਰਜੀਤ ਸਿੰਘ ਜੀ ਰਸੂਲਪੁਰੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਬਾਬਾ ਜੀ, ਇੱਕ ਤੁਸੀਂ ਪਹਿਲੇ ਸ਼ਖਸ ਆਏ ਹੋ ਜਿਨ੍ਹਾਂ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਜਿਹੜਾ ਬਿਆਨ ਦਰਜ ਕੀਤਾ, ਬਿਆਨ ਬੋਲਿਆ। ਤੁਸੀਂ ਤੁਸੀਂ ਕਿਹਾ ਵੀ ਤੁਹਾਨੂੰ ਇਦਾਂ ਦੀ ਜਿਹੜੀ ਪ੍ਰਵਾਨਗੀ ਕਿਹਨੇ ਦਿੱਤੀ ਆ, ਇਦਾਂ ਦਾ ਕਤਲ ਕਰਨ ਦੀ, ਇਦਾਂ ਕਿਸੇ ਨੂੰ ਸਮਝਾਉਣ ਦੀ ਪ੍ਰਵਾਨਗੀ ਕਿਹਨੇ ਦਿੱਤੀ ਆ? ਤੁਸੀਂ ਖਿਲਾਫਤ ਕਿਉਂ ਕੀਤੀ?
ਕਿਉਂਕਿ ਦਹਿਸ਼ਤ ਦਾ ਮਾਹੌਲ ਤਾਂ ਪੰਜਾਬ ਦੇ ਲੋਕ ਡਰੇ ਹੋਏ ਤੇ ਬੱਚੇ ਰੋ ਰੋ ਬੀੜੀਆਂ ਪਾਉਂਦੇ ਤੇ ਤੇ ਇਹ ਇੱਕ ਬਦਮਾਸ਼ ਬੰਦਾ ਜਿਹੜਾ ਆਪਣੇ ਆਪ ਨੂੰ ਗੁਰੂ ਦਾ ਸਿੰਘ ਕਹਾਉਂਦਾ ਸਿਰਫ ਬਾਣੇ ਤੇ ਬਿਨਾਂ ਇਹਦੇ ਕੰਮ ਤਾਂ ਸਾਰੇ ਬਦਮਾਸ਼ਾਂ ਵਾਲੇ ਤੇ ਗੈਂਗਸਟਰਾਂ ਵਾਲੇ ਨੇ।
ਜੀ, ਜੀ,
ਮੈਨੂੰ ਆਲਰੇਡੀ ਕਹਿੰਦਾ ਕਿ ਇਹ ਗੈਂਗਸਟਰ ਹੈ ਤੇ ਇਹਨੇ ਇੰਨਾ ਕੁ ਦਹਿਸ਼ਤ ਬਣਾਤੀ ਤੀ ਕਿ ਪੰਜਾਬ ਦੇ ਲੋਕ ਸੁੰਨ ਹੋ ਗਏ, ਪੰਜਾਬ ਦੇ ਲੋਕ ਡਰ ਗਏ।
ਜੀ, ਹੂੰ।
ਤੇ ਫਿਰ ਅਸੀਂ ਗੁਰੂ ਦੇ ਸਿੱਖ ਹਾਂ, ਗੁਰੂ ਦਾ ਸਿੰਘ ਥੋੜੀ ਡਰਦਾ।
ਹੂੰ।
ਤੇ ਆਪਾਂ ਹਮੇਸ਼ਾ ਨਿਹੱਥੇ ਤੇ ਕਮਜ਼ੋਰ, ਜਿਹਦੇ ਨਾਲ ਕੋਈ ਨਹੀਂ ਨਾ ਖੜਦਾ, ਉਹਦੇ ਨਾਲ ਖੜਨਾ ਤੇ ਇਹ ਆਪਣਾ ਅਸੂਲ ਹੈ
ਹੂੰ, ਹੂੰ, ਜੀ। ਜੀ। ਬਾਬਾ ਜੀ, ਗੱਲ ਇਹ ਹੈ ਕਿ ਤੁਸੀਂ ਉਹਦੇ ਖਿਲਾਫ ਵੀਡੀਓ ਪਾਈ ਆ, ਤੁਸੀਂ ਕਿਹਾ ਵੀ ਤੈਨੂੰ ਇਹ ਪ੍ਰਵਾਨਗੀ ਕਿਹਨੇ ਦਿੱਤੀ ਆ, ਤੈਨੂੰ ਇਹ ਹੱਕ ਕਿਹਨੇ ਦਿੱਤਾ ਆ ਇਦਾਂ ਦਾ ਕੁਝ ਕਰਨ ਦਾ, ਇਦਾਂ ਕਤਲ ਕਰਨ ਦਾ ਜਾਂ ਇਦਾਂ ਸਮਝਾਉਣ ਦਾ। ਆ ਪਰ ਮੈਂ ਤੁਹਾਡੇ ਧਿਆਨ ਦੇ ਵਿੱਚ ਇੱਕ ਲਿਆਉਣਾ ਚਾਹੂੰਗਾ, ਘਟਨਾ ਭਾਦਸੋਂ ਦੇ ਵਿੱਚ ਵਾਪਰੀ ਹੈ। ਉੱਥੇ ਇੱਕ ਪੰਦਰਾਂ ਸਾਲਾ ਬੱਚੀ ਨੂੰ ਜਿਹੜਾ ਉਸਦੀ ਮਾਂ ਤੇ ਨਾਨੀ ਦੇ ਵੱਲੋਂ ਵੇਚ ਦਿੱਤਾ ਗਿਆ ਸੀ। ਭਾਦਸੋਂ ਪੁਲਿਸ ਰਾਜਸਥਾਨ ਦੇ ਵਿੱਚੋਂ ਰਿਕਵਰ ਕਰਕੇ ਲੈ ਕੇ ਆਈ ਆ ਉਹਨੂੰ। ਤੇ ਇੱਕ ਕੇਸ ਹੋਰ ਹਾਈਲਾਈਟ ਹੋਇਆ ਸੀ, ਉੱਤੇ ਜਿਹੜੇ ਮਹਿਲਾ ਕਮਿਸ਼ਨ ਆ ਉਹਨਾਂ ਦੇ ਵੱਲੋਂ ਵੀ ਸੋ ਮੋਟੋ ਲਿਆ ਗਿਆ ਸੀ। ਇੱਕ ਜਲੰਧਰ ਦੀ ਕੁੜੀ ਸੀ, ਉਸ ਨੂੰ ਉਸਦੇ ਭਰਾ ਨੇ ਹੀ ਵੇਚਤਾ, ਜਿਹੜੀ ਅੱਗੇ ਸੱਤ ਜਗ੍ਹਾ ਵੇਚੀ ਗਈ। ਉੱਥੇ ਸੱਤ ਜਗ੍ਹਾ ਉਹਦਾ ਜਿਸਮ ਦਾ ਧੰਦਾ ਹੋਇਆ, ਉਹਦਾ ਜਿਸਮ ਖਿੱਚਿਆ ਗਿਆ। ਤਾਂ ਉਸ ਤੇ ਬਾਬਾ ਰਸੂਲਪੁਰ ਕਿਉਂ ਨਹੀਂ ਬੋਲੇ?
ਕੁਝ ਚੀਜ਼ਾਂ ਅਜਿਹੀਆਂ ਨੇ ਕਿ ਮੇਰੇ ਤੱਕ ਨਹੀਂ ਪਹੁੰਚੀਆਂ ਨੇ, ਹਨਾ। ਜਿਵੇਂ ਤੁਸੀਂ ਕਿਹਾ ਕਿ ਉਹਨਾਂ ਨੇ ਵੇਚਤਾ ਕਿ ਪੁਲਿਸ ਤੇ ਆਲਰੇਡੀ ਪੁਲਿਸ ਦੀ ਨੌਲੇਜ ਚ ਆ ਗਿਆ ਇੱਥੇ ਪੁਲਿਸ ਨੇ ਉਤੇ ਐਕਸ਼ਨ ਚ ਨਹੀਂ ਆਈ ਹੈਗੀ, ਕੁਇਕ ਐਕਸ਼ਨ ਨਹੀਂ ਲਿਆ ਕਿ ਇੱਕ ਬੰਦਾ ਲਾਈਵ ਹੋ ਕੇ ਬੋਲ ਰਿਹਾ।
ਜੀ।
ਉਹਨਾਂ ਨੇ ਉਹ ਗੁਫ਼ਤਗੂ ਦੇ ਵਿੱਚ ਆਪਣਾ ਕ੍ਰਾਈਮ ਕੀਤਾ ਹੈਗਾ, ਜਿਹੜਾ ਪੁਲਿਸ ਦੀ ਨੌਲੇਜ ਹੈ ਤਾਂ ਪੁਲਿਸ ਨੇ ਰਿਕਵਰੀ ਕਰ ਲਈ। ਇੱਕ ਬੰਦਾ ਕ੍ਰਾਈਮ ਕਰਨ ਤੋਂ ਬਾਅਦ ਲਾਈਵ ਹੋ ਕੇ ਤੇ ਦੁਨੀਆ ਨੂੰ ਚੈਲੰਜ ਕਰੇ, ਕਿਵੇਂ ਹੋ ਸਕਦਾ?
ਪਰ ਉਹਦੇ ਦੋ ਸਾਥੀ ਫੜੇ ਗਏ, ਪੁਲਿਸ ਉਹਦੀ ਛਾਪੇਮਾਰੀ ਕਰ ਰਹੀ ਆ।
ਜੇ ਫੜੇ ਗਏ ਜੇ ਫੜੇ ਗਏ ਤੇ ਇਹਨੂੰ ਬਦਮਾਸ਼ ਬਣੇ ਨੂੰ ਆਪਣੇ ਆਪ ਨੂੰ ਚਮਕਾਉਣ ਵਾਸਤੇ ਲਾਈਵ ਹੋਇਆ ਨਾ ਇਹ, ਤੇ ਕਿਉਂ ਬਾਈ ਇਸ ਗੱਲ ਕਰਕੇ ਇਹ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ ਕਿ ਇੱਕ ਬੰਦਾ ਇੱਕ ਬੰਦੇ ਦਾ ਕੁੜੀ ਦਾ ਨਿਹੱਥੀ ਦਾ ਮਰਡਰ ਕਰ ਦੇਵੇ ਤੇ ਦੋ ਬੰਦੇ ਫੜੇ ਗਏ, ਤੇ ਦੂਜਾ ਫੇਰ ਪੰਜਾਬ ਦੀਆਂ ਧੀਆਂ ਭੈਣਾਂ ਪੰਜਾਬ ਨੂੰ ਚੈਲੰਜ ਕਰ ਦੇਵੇ।
ਹੂੰ, ਹੂੰ ਹੂੰ,
ਕਿਉਂ? ਪੰਜਾਬ ਉਹਦਾ ਗੁਲਾਮ ਥੋੜੀ ਆ।
ਹੂੰ,
ਗੁਰੂ ਦਾ ਸਿੱਖ ਇਹੋ ਜਿਹਾ ਕੰਮ ਨਹੀਂ ਕਰਦਾ
ਜੀ। ਜੇ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਦਾ ਜਿੱਦਾਂ ਸਾਡੇ ਚੈਨਲ ਬਣੇ ਹੋਏ ਨੇ ਹਨਾ, ਇਦਾਂ ਦੇ ਕੋਈ ਇਹਨਾਂ ਦੇ ਉੱਤੇ ਕੋਈ ਆਪੱਤੀਜਨਕ ਸ਼ਬਦ ਲਿਖਿਆ ਜਾਵੇ ਤਾਂ ਮੋਨੇਟਾਈਜੇਸ਼ਨ ਬੰਦ ਹੋ ਜਾਂਦੀ ਹੈ, ਚੈਨਲ ਬੰਦ ਹੋ ਜਾਂਦੇ ਨੇ। ਕੋਈ ਇਦਾਂ ਦਾ ਵਿਜ਼ੂਅਲ ਦਿਖਾ ਦਈਏ ਤਾਂ ਚੈਨਲ ਬੰਦ ਹੋ ਜਾਂਦੇ ਨੇ। ਪਰ ਇਦਾਂ ਦੀ ਜਿਹੜੀ ਅਸ਼ਲੀਲਤਾ ਇਹਨਾਂ ਦੇ ਵੱਲੋਂ ਫੈਲਾਈ ਜਾਂਦੀ ਹੈ, ਉਹਨਾਂ ਤੇ ਕੋਈ ਜਿਹੜਾ ਐਕਸ਼ਨ ਕਿਉਂ ਨਹੀਂ ਲੈਂਦਾ ਸਾਈਬਰ ਕ੍ਰਾਈਮ?
ਉਹਦਾ ਕਾਰਨ ਕੀ ਹੈ, ਜਿਹੜਾ ਇਹ ਜਿਹੜੇ ਚੈਨਲ ਨੇ ਇੱਕ ਕਰੰਟ ਵਾਲੀਆਂ ਤਾਰਾਂ ਨੇ ਜਿਹਤੇ ਤੁਸੀਂ ਕੁੰਡੀ ਪਾ ਕੇ ਆਪਣਾ ਚਲਾ ਰਹੇ ਹੋ ਇਹ ਮੰਨ ਲਓ ਜਿਸ ਬੰਦੇ ਨੇ ਇਹਨੂੰ ਚਲਾ ਰਿਹਾ, ਜਿਹਦਾ ਬੰਦਾ ਜਿਹੜਾ ਓਨਰਸ ਹੈ, ਇਹ ਤਾਂ ਉਹਦਾ ਹੈਗਾ ਕਿ ਆਪਾਂ ਨੂੰ ਬਣਾਉਣਾ।
ਜੀ।
ਜੇ ਕਿਸੇ ਨੂੰ ਆਪੱਤੀ ਲੱਗਦੀ ਆ ਕਿ ਮੈਂ ਇਹ ਚੀਜ਼ ਮੈਨੂੰ ਪਸੰਦ ਨਹੀਂ ਹੈਗੀ, ਕਿਉਂਕਿ ਇਹ ਗਵਰਨਮੈਂਟ ਦੀ ਫੈਸਿਲਿਟੀ ਥੋੜੀ ਆ, ਇਹ ਤਾਂ ਵਰਲਡ ਵਾਈਡ ਇੱਕ ਫੈਸਿਲਿਟੀ ਆ, ਕਿਸੇ ਵੀ ਕੰਟਰੀ ਦੀ ਫੈਸਿਲਿਟੀ ਨਹੀਂ ਹੈ, ਤੁਸੀਂ ਇਹਨੂੰ ਬੰਦ ਕਰ ਸਕਦੇ ਹੋ।
ਬਾਬਾ ਜੀ, ਤੁਸੀਂ ਕਿਵੇਂ ਦੇਖਦੇ ਹੋ ਇਦਾਂ ਦੀ ਅਸ਼ਲੀਲਤਾ ਵੀਡੀਓ ਨੂੰ? ਕਿਉਂਕਿ ਜਦੋਂ ਆਪਾਂ ਬੱਚਿਆਂ ਦੇ ਹੱਥ 'ਚ ਫੋਨ ਦਿੰਨੇ ਆ, ਮੰਨ ਲਓ ਆਪਾਂ ਬੱਚਿਆਂ ਦੇ ਹੱਥ 'ਚ ਫੋਨ ਦਿੰਨੇ ਆ।
ਬੱਚਿਆਂ ਦੀ ਗੱਲ ਤੁਸੀਂ ਬਾਰ-ਬਾਰ ਜਿਹੜਾ ਮੀਡੀਆ ਵਾਲੇ ਕਰਦੇ ਨੇ, ਇਹ ਸਿਰਫ ਬੱਚਿਆਂ ਨੂੰ ਹਥਿਆਰ ਬਣਾ ਰਹੇ ਨੇ। ਬੱਚਿਆਂ ਦਾ ਇਹਦੇ ਵਿੱਚ ਕੋਈ ਰੋਲ ਨਹੀਂ। ਨਾ ਬੱਚੇ ਭਜਾ ਰਹੇ ਨੇ ਕਿਸੇ ਨੂੰ, ਨਾ ਬੱਚੇ ਕਿਸੇ ਦਾ ਕਤਲ ਕਰ ਰਹੇ ਨੇ, ਨਾ ਬੱਚੇ ਕਿਸੇ ਦੀਆਂ ਬੱਚੀਆਂ ਵੇਚ ਰਹੇ ਨੇ। ਬੱਚਿਆਂ ਨੂੰ ਕਿਉਂ ਬਲੇਮ ਲਾ ਰਹੇ ਹੋ? ਸਿੱਧੀ ਸਿੱਧੀ ਗੱਲ ਕਰੋ ਨਾ ਵੀ ਤੁਸੀਂ ਦੇਖ ਰਹੇ ਹੋ।
ਪਰ ਬਾਬਾ ਜੀ, ਇੱਕ ਘਟਨਾ ਸਾਹਮਣੇ ਆਈ ਸੀਗੀ, ਜਲੰਧਰ ਸਾਈਡ ਦੀ ਘਟਨਾ ਸੀ, ਉੱਥੇ ਇੱਕ ਭਰਾ ਦੇ ਵੱਲੋਂ ਆਪਣੀ ਭੈਣ ਦੇ ਨਾਲ ਗਲਤ ਹਰਕਤ ਕੀਤੀ ਗਈ। ਜਦੋਂ ਉਹ ਤੋਂ ਪੁੱਛਿਆ ਗਿਆ, ਜਦੋਂ ਪੁਲਿਸ ਨੇ ਉੱਥੋਂ ਵੈਰੀਫਾਈ ਕੀਤਾ ਕਿ ਤੂੰ ਉਹ ਇਹ ਕਿਉਂ ਕੀਤਾ, ਤਾਂ ਉਹਨੇ ਕਿਹਾ ਕਿ ਮੈਂ ਇੱਕ ਸੋਸ਼ਲ ਮੀਡੀਆ ਤੇ ਇੱਕ ਵੈਦ ਦੀ ਵੀਡੀਓ ਦੇਖੀ ਸੀ, ਉੱਥੋਂ ਦਵਾਈ ਤੱਕ ਉਸ ਬੱਚੇ ਦੇ ਵੱਲੋਂ ਮੰਗਵਾਈ ਗਈ ਤੇ ਉਹਦੇ ਕਾਰਨ ਇਹ ਸਾਰਾ ਕੁਝ ਵਾਪਰਿਆ। ਇੱਥੇ ਤੁਸੀਂ ਇਹਦਾ ਕਸੂਰ ਕੱਢੋਗੇ ਨਹੀਂ?
ਦੇਖੋ, ਕਾਰਨ ਕੀ ਆ ਹਨਾ, ਬੱਚੇ ਨੇ ਜਿਹੜੇ ਜਿਹੜੇ ਜਿਨ੍ਹਾਂ ਨੇ ਦੇਖੀ ਆ, ਉਹ ਕਿੰਨੀ ਏਜ ਦਾ ਸੀਗਾ ਉਹਨੂੰ ਅ ਕਿਆ ਇੱਕ ਦਿਨ ਦੇ ਵਿੱਚ ਤਾਂ ਉਹਨੂੰ ਫਰਕ ਨਹੀਂ ਪਿਆ ਹੋਊਗਾ?
ਜੀ,
ਜਦੋਂ ਪੇਰੈਂਟਸ ਆਪਣੇ ਬੱਚਿਆਂ ਨੂੰ ਇਕੱਲੇ ਛੱਡ ਦਿੰਦੇ ਨੇ, ਆਪ ਅਲੱਗ ਕਮਰੇ 'ਚ ਪੈ ਗਏ, ਬੱਚੇ ਅਲੱਗ ਕਮਰੇ 'ਚ ਪੈ ਗਏ, ਸਭ ਤੋਂ ਜ਼ਿਆਦਾ ਬੇੜਾ ਗਰਕ ਇੱਥੇ ਤੇ ਹੁੰਦਾ। ਹਮੇਸ਼ਾ ਬੱਚਿਆਂ ਨੂੰ ਤੁਸੀਂ ਆਪਣੇ ਨਾਲ ਆਪਣੇ ਬਿਠਾਓ, ਆਪਣੇ ਨਾਲ ਹੀ ਸੁਲਾਓ। ਪੰਦਰਾਂ ਸੋਲਾਂ ਸਾਲਾਂ ਤੱਕ ਤੁਸੀਂ ਬੱਚੇ ਨੂੰ ਆਪ ਤੇ ਦੂਰ ਨਾ ਕਰੋ। ਮੈਂ ਕਹਾਂਗਾ ਕਿ ਤੁਸੀਂ ਜਦੋਂ ਤੱਕ ਤੁਹਾਡਾ ਬੱਚਾ ਵਿਆਹਿਆ ਨਹੀਂ ਜਾਂਦਾ, ਤੁਸੀਂ ਇਕੱਠੇ ਪਰਿਵਾਰ ਵਿੱਚ ਇੱਕੇ ਜਗ੍ਹਾ ਇੱਕੇ ਕਮਰੇ 'ਚ ਸੋਵੋ। ਬੇਸ਼ੱਕ ਤੁਸੀਂ ਬੈੱਡ ਬੈੱਡ ਜਿਹੜੇ ਨੇ ਡਿਫਰੈਂਟ ਡਿਫਰੈਂਟ ਕਰ ਲਓ, ਕਿਉਂਕਿ ਪੁਰਾਣਾ ਜਿਹੜਾ ਸਾਡਾ ਕਲਚਰ ਆ, ਮੋਸਟਲੀ ਸਾਡੇ ਜਿਹੜੇ ਪੇਰੈਂਟਸ ਤੇ ਜਾਂ ਸਾਡੇ ਦਾਦੇ ਪੜਦਾਦੇ ਸਾਰੇ ਇਕੱਠੇ ਸੌਂਦੇ ਹੁੰਦੇ ਤੇ ਅੱਜ ਪੇਰੈਂਟਸ ਉੱਧਰ ਸੋ ਗਏ, ਬੱਚੇ ਉੱਧਰ ਸੋ ਗਏ। ਇਹਦੇ ਨਾਲ ਹੀ ਸਮਾਜ ਬੱਚਿਆਂ ਦਾ ਜਿਹੜਾ ਬ੍ਰੇਨ ਹੈ ਇਹ ਖਰਾਬ ਹੁੰਦਾ। ਸਭ ਤੋਂ ਜ਼ਿਆਦਾ ਪ੍ਰੋਬਲਮ ਇੱਥੇ ਤੇ ਆਉਂਦੀ ਹੈ।
ਬਾਬਾ ਜੀ, ਜਦੋਂ ਦੀ ਤੁਸੀਂ ਉਹ ਵੀਡੀਓ ਪਾਈ ਆ, ਉਦੋਂ ਤੋਂ ਨਿਹੰਗ ਸਿੰਘ ਜਥੇਬੰਦੀਆਂ ਤੁਹਾਡੇ ਬਹੁਤ ਖਿਲਾਫ ਹੋਈਆਂ ਨੇ। ਉਹਨਾਂ ਦੇ ਵੱਲੋਂ ਜਿਹੜੇ ਬਹੁਤ ਇੱਕ ਭੱਦੀ ਸ਼ਬਦਾਵਲੀ ਤੁਹਾਡੇ ਖਿਲਾਫ ਵਰਤੀ ਜਾਂਦੀ ਹੈ, ਇੱਕ ਜਾਨਵਰ ਦਾ ਨਾਮ ਦਿੱਤਾ ਜਾਂਦਾ ਹੈ।
ਉਹਦਾ ਕਾਰਨ ਕੀ ਆ? ਜਿਹੜੇ ਨਿਹੰਗ ਸਿੰਘਾਂ ਨੂੰ ਹੁੰਦਾ ਕਿ ਪੰਜਾਬ ਦੇ ਲੋਕ ਜਿੱਧਰ ਨੂੰ ਚੱਲਦੇ ਨੇ ਇਹਨਾਂ ਨੇ ਉੱਧਰ ਨੂੰ ਚਲੇ ਜਾਣਾ। ਜਥੇਬੰਦੀਆਂ ਮੋਸਟਲੀ ਜਿਹੜੀਆਂ ਪੰਜਾਬ ਦੇ ਲੋਕਾਂ ਦੇ ਅੰਗੇਸਟ ਨਹੀਂ ਚੱਲ ਸਕਦੀਆਂ, ਕਿਉਂਕਿ ਉਹਨਾਂ ਨੇ ਬੋਰੀਆਂ ਇਕੱਠੀਆਂ ਕਰਨੀਆਂ, ਉਹਨਾਂ ਨੇ ਮਾਇਆ ਇਕੱਠੀ ਕਰਨੀ ਆ, ਲੋਕਾਂ 'ਚ ਵਿਚਰਨਾ। ਉਹ ਪੰਜਾਬ ਦੇ ਲੋਕਾਂ ਦੇ ਚੰਗੇ ਨੇ ਮਾੜੇ ਨੇ, ਉਹਨਾਂ ਨੇ ਗੁਰਮਤਿ ਦੇ ਅੰਗੇਸਟ ਨਹੀਂ, ਆਪਣੇ ਨਾਲ ਨਹੀਂ ਚੱਲਣਾ, ਉਹਨਾਂ ਨੇ ਲੋਕਾਂ ਦੇ ਨਾਲ ਚੱਲਣਾ। ਕਿਤੇ ਵੀ ਅਜੇ ਤੱਕ ਜੋ ਸਾਡਾ ਇਤਿਹਾਸ ਸੀ ਢਾਡੀ ਵਾਰਾਂ 'ਚ ਸੁਣਾਉਂਦੇ ਆ ਰਹੇ ਆ, ਉਹ ਪੁਰਾਣਾ ਇਤਿਹਾਸ ਸੁਣਾਉਂਦੇ ਆ ਰਹੇ ਆ। ਜਿਹੜੀ ਨਵੀਂ ਜਨਰੇਸ਼ਨ ਦਾ ਕੀ ਆ ਕਿ ਅਸੀਂ ਧੀਆਂ ਮਾਰਦੇ ਆ, ਕੋਈ ਬਹਾਦਰੀ ਆ? ਬੜਾ ਬਦਮਾਸ਼ ਬਣਿਆ ਦਾ ਇੱਕ ਹੁਣੇ ਐਸ ਐਸ ਸਾਹਿਬ ਨੇ ਜਿਹੜਾ ਇਹ ਨਵੀਂ ਨਿਊਜ਼ ਦੇਖੀ ਆ ਕਿ ਉਹ ਦੁਬਈ ਫਰਾਰ ਹੋ ਗਿਆ। ਲੋ, ਜਦੋਂ ਪੈਣ ਲੱਗੇ ਛਿੱਤਰ, ਪਹਿਲਾਂ ਰੋਣ ਲੱਗ ਗਿਆ, ਹੁਣ ਪਤਾ ਲੱਗ ਗਿਆ ਕਿ ਮੈਂ ਜੇਲ੍ਹ, ਕਿਸੇ ਦੇ ਧੀ ਪੁੱਤਾਂ ਨੂੰ ਫਸਾ ਕੇ ਆਪ ਭੱਜ ਗਿਆ। ਜੇ ਮਾਂ ਦਾ ਦੁੱਧ ਪੀਤਾ ਤਾਂ ਫਿਰ ਇੱਥੇ ਬੈਠਦਾ ਨਾ। ਸੋ ਇਸ ਗੱਲ ਕਰਕੇ ਇਹ ਚਾਪਲੂਸ ਬੰਦਾ, ਇਹ ਲੋਕਾਂ ਨੂੰ ਫਸਾ ਦਿੰਦਾ। ਇਹ ਦੂਜੀ ਵਾਰ ਤਾਂ ਮੇਰੀ ਨੌਲੇਜ ਚ ਆਇਆ। ਪਹਿਲਾਂ ਇਹਨੇ ਆਪਣੇ ਬੱਦੀ ਦੇ ਲਾਗੇ, ਨਾਲਾਗੜ੍ਹ ਦੇ ਲਾਗੇ ਇੱਕ ਮੰਦਰ ਦੀ ਘਟਨਾ ਹੋਈ ਤੇ ਨਾਲ ਦੇ ਸਾਥੀ ਅੰਦਰ ਚਲੇ ਗਏ।
ਜੀ।
ਇਹ ਉਹਨਾਂ ਦੀ ਖਬਰਸਾਰ ਲੈਣ ਤੱਕ ਨਹੀਂ ਆਇਆ, ਉਹਨਾਂ ਦੀ ਜ਼ਮਾਨਤ ਤੱਕ ਕਰਾਉਣ ਨਹੀਂ ਆਇਆ, ਇਹ ਉੱਥੋਂ ਫਰਾਰ ਹੋ ਗਿਆ। ਠੀਕ ਗੁਰੂ ਹਰਿਰਾਏ ਸਾਹਿਬ ਦਾ ਸਥਾਨ ਤਾਂ ਅੱਜ ਆਹ ਦੂਸਰਾ ਘਟਨਾ ਇਹ ਹੋਈ। ਪਹਿਲਾਂ ਹੀ ਤੇ ਘਟਨਾ ਹੋਈ ਕਿ ਇਹ ਰੋਣ ਲੱਗ ਗਿਆ, ਡਰਾਮਾ ਕਰਿਆ। ਇਹਨੂੰ ਪਤਾ ਵੀ ਜਦੋਂ ਪੰਜਾਬ ਪੁਲਿਸ ਛਿੱਤਰ ਮਾਰਦੀ ਹੈ ਤਾਂ ਫਿਰ ਸਭ ਕੁਝ ਉਗਣਾ ਤਾਂ ਇਹਨੇ। ਉਸ ਕੁੜੀ ਦੇ ਨਾਲ ਕੀ ਰਿਲੇਸ਼ਨ ਤੇ ਕੀ ਕਾਰਨ ਕੀ ਹੈ ਕਿ ਉਹਦੇ ਘਰ ਰਿਹਾ ਹੈਗੀ ਆ ਉਹ। ਅੰਮ੍ਰਿਤਪਾਲ ਮਹਿਰੋਂ ਨੇ ਕਿਉਂ ਘਰ ਰੱਖੀ ਨੇ?
ਇਹ ਬਹੁਤ ਵੱਡੀ ਗੱਲ ਕਹਿ ਰਹੇ ਹੋ।
ਹਾਂ, ਹਕੀਕਤ ਗੱਲ ਉਹਦੇ ਘਰ ਰਹੀ ਆ ਇਹ। ਅੱਜ ਹੀ ਮੈਨੂੰ ਜਿਹੜਾ ਹੈਗਾ ਮੇਰੀ ਪ੍ਰੋਡਿਊਸਰ ਨਾਲ ਗੱਲ ਹੋਈ ਸੀਗੀ, ਇਹਦੇ ਵੀ ਉਹਦੇ ਪੇਰੈਂਟਸ ਨੇ ਵੀ ਇੱਕ ਦੱਸਿਆ ਕਿ ਸਾਡੇ ਘਰ ਰਹਿ ਕੇ ਗਈ।
ਉਹਦੇ ਨਾਲ ਵੀ ਵਿਵਾਦ ਹੋਇਆ ਸੀ ਇਹਦਾ ਪ੍ਰੋਡਿਊਸਰ ਡੀ ਐਕਸ
ਪਰਚਾ ਵੀ ਇਹਦੇ ਤੇ ਹੀ ਹੋਇਆ ਤਾਂ ਪਿੰਡ ਵਾਲਿਆਂ ਨੇ ਪਰਚਾ ਕਰਾਇਆ ਤਾਂ ਇਹਦਾ। ਸੋ ਅੱਜ ਜਿਹੜਾ ਉਹਦੇ ਘਰ ਰਹਿ ਕੇ ਗਈ ਆ, ਉਦੋਂ ਉਹਦੀ ਕੋਈ ਪ੍ਰਾਈਵੇਸੀ ਇਹਦੇ ਕੋਲ ਹੋ ਸਕਦੀ ਸੀ, ਜਿਹਦੇ ਕਰਕੇ ਕੁੜੀ ਦੇ ਡਰਦੀ ਨਹੀਂ ਸੀ ਹੈਗੀ। ਉਹ ਜਿਹੜੀ ਕੁੜੀ ਨੇ ਮਾਰੀ ਆ ਉਹ ਤਾਂ ਡਰਦੀ ਨਹੀਂ ਸੀ, ਜਿਹਦੇ ਕਰਕੇ ਇਹ ਬੰਦੇ ਨੇ ਉਹਨੂੰ ਚੁੱਪ ਕਰਾਉਣ ਵਾਸਤੇ ਬੜਾ ਜ਼ੋਰ ਲਗਾਇਆ। ਕਿਉਂ ਨਹੀਂ ਡਰੀ? ਕਿਉਂਕਿ ਦਲੇਰ ਸੀ। ਇਹਦਾ ਕੋਈ ਨਾ ਕੋਈ ਉਹਦੇ ਕੋਲ, ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ, ਸਾਈਬਰ ਕ੍ਰਾਈਮ ਨੂੰ ਬਾਕਾਇਦਾ ਕਹਾਂਗਾ ਕਿ ਜਿੰਨੇ ਕਿ ਇਹਨਾਂ ਨੇ ਫੋਨ ਯੂਜ਼ ਕਰੇ ਨੇ, ਜਿੰਨੀਆਂ ਈਮੇਲ ਸਾਈਡੀਆਂ ਉਹਦੇ ਵਿੱਚ ਨੇ, ਉਹ ਸਾਰੀ ਸਾਰੀ ਰਿਕਵਰੀ ਕਰੀ ਜਾਵੇ, ਇਹਦੀ ਚੈਟ ਦੀ ਰਿਕਵਰੀ ਕਰੇ, ਪਤਾ ਲੱਗੇ ਕਿ ਇਹਨੇ ਕਿਵੇਂ ਉਸ ਕੁੜੀ ਦੇ ਨਾਲ ਕੀ ਰਿਲੇਸ਼ਨ, ਕੀ ਦੀ ਟਾਕ ਰਹੀ ਆ। ਤੇ ਜਦੋਂ ਇਨਕੁਆਰੀ ਦਾ ਵਿਸ਼ਾ ਹੈ।
ਐਸਐਸਪੀ ਸਾਹਿਬ ਨੇ ਹੁਣ ਜਿਹੜਾ ਬਿਆਨ ਵੀ ਦਿੱਤਾ, ਉਹ ਕਹਿੰਦੇ ਕਹਿੰਦੇ ਵੀ ਉਹਨੂੰ ਕੁੱਟਿਆ ਵੀ ਗਿਆ, ਉਹ ਤੋਂ ਫੋਨਾਂ ਦੇ ਪਾਸਵਰਡ ਮੰਗੇ ਗਏ ਸੀ, ਉਹਦੇ ਜਿਹੜੇ ਫੋਨ ਸੀਗੇ ਕਹਿੰਦੇ ਉਹ ਉਹਨਾਂ ਦੇ ਕੋਲ ਨੇ। ਇਦਾਂ ਦੀ ਜਿਹੜੀ
ਇਹ ਫਿਰ ਪ੍ਰਾਈਵੇਸੀ ਕੋਈ ਨਾ ਕੋਈ ਉਹਨੂੰ ਡਰ ਤਾਂ ਅੰਮ੍ਰਿਤਪਾਲ ਮਹਿਰੋਂ ਨੂੰ ਉਸ ਕੁੜੀ ਦਾ ਡਰ ਤਾਂ, ਜਿਹਦੇ ਕਰਕੇ ਉਹਨੂੰ ਇਹ ਲੱਗਦਾ ਕਿ ਜੇ ਇਹ ਕੋਈ ਚੀਜ਼ ਮੇਰੀ ਪਬਲਿਕਲੀ ਆ ਜਾਂਦੀ ਆ ਤਾਂ ਮੇਰਾ ਨੁਕਸਾਨ ਹੋਊਗਾ। ਪੰਜਾਬ ਦੇ ਲੋਕ ਜਿਹੜੇ ਨੇ ਇਸ ਕੰਮ ਇਮੋਸ਼ਨਲੀ ਚੱਲਦੇ ਹੋ, ਤੁਸੀਂ ਸੋਚੋ ਅਗਰ ਕੱਲ ਨੂੰ ਕੋਈ ਅੰਮ੍ਰਿਤਪਾਲ ਮਹਿਰੋਂ ਦੀ ਉਹਦੇ ਨਾਲ ਕੋਈ ਚੀਜ਼ ਨਿਕਲ ਆਉਂਦੀ ਆ, ਕੋਈ ਮਾੜੀ ਚੀਜ਼ ਨਿਕਲ ਆਉਂਦੀ ਆ, ਕੋਈ ਚੈਟ ਨਿਕਲ ਆਉਂਦੀ ਆ, ਫਿਰ ਤੁਸੀਂ ਜਿੰਨੇ ਉਹਦੇ ਹੱਕ ਵਿੱਚ ਨੇ ਸਾਰੇ ਦੇ ਸਾਰੇ ਸਲਫਾਸ ਕਰਕੇ ਮਰ ਜਾਓ। ਫਿਰ ਫਿਰ ਤਾਂ ਇਹੀ ਹੋਊਗਾ ਨਾ, ਤੁਸੀਂ ਗਲਤ ਬੰਦੇ ਦਾ ਸਾਥ ਦੇ ਰਹੇ ਹੋ।
ਪਰ ਪਰ ਬਾਬਾ ਹਰਜੀਤ ਸਿੰਘ ਰਸੂਲਪੁਰ ਕਿਉਂ ਹਮੇਸ਼ਾ ਪੁੱਠੇ ਪਾਸੇ ਨੂੰ ਚੱਲਦੇ ਆ? ਕਿਉਂ ਕਿਉਂ ਹਮੇਸ਼ਾ ਵਿਵਾਦਾਂ ਦੇ ਵਿੱਚ ਰਹਿਣ ਦੀ ਗੱਲ ਕਰਦੇ ਨੇ?
ਤੁਹਾਨੂੰ ਪੁੱਠਾ ਲੱਗਦਾ ਤੁਸੀਂ ਗੁਰੂ ਦੇ ਸਿੱਖ ਨਹੀਂ ਨਾ ਹੈਗੇ।
ਜੀ।
ਤੁਸੀਂ ਜੇ ਸਿੰਘ ਸਜੇ ਹੁੰਦੇ ਨਾ, ਗੁਰਮਤਿ ਦੇ ਬਾਣੀ ਹੁੰਦੇ, ਫੇਰ ਤੁਹਾਨੂੰ ਇਹ ਗੱਲ ਪਤਾ ਲੱਗੇ।
ਪਰ ਬਾਬਾ ਰਾਜਾ ਰਾਜ ਸਿੰਘ ਨੇ ਕੱਲ ਇੱਕ ਬਿਆਨ ਦਿੱਤਾ, ਉਹ ਕਹਿੰਦੇ ਕਹਿੰਦੇ ਇਹਨਾਂ ਤੇ ਖੁਦ ਤੇ ਜਿਹੜਾ ਇੱਕ ਰੇਪ ਦਾ ਪਰਚਾ ਹੋਇਆ ਸੀ, ਉਹਨਾਂ ਨੇ ਖੁਦ ਆਪਣੇ ਬਿਆਨ ਦੇ ਵਿੱਚ ਕਿਹਾ ਜੀ।
ਪਰਚਿਆਂ ਦਾ ਕੀ ਆ, ਪਰਚੇ ਝੂਠੇ ਤੁਸੀਂ ਕਰਾ ਲਓ। ਤੇ ਰਾਜਾ ਰਾਜ ਸਿੰਘ ਨੂੰ ਪੁੱਛੀਏ, ਤੂੰ ਇੱਥੇ ਬੈਠਾ ਪੈਸੇ ਇਕੱਠੇ ਕਰਨ ਵਾਸਤੇ ਬੈਠਾ ਹੈ, ਤੈਨੂੰ ਕੋਈ ਪੁੱਛੇ ਨਾ ਕੋਈ, ਤੈਨੂੰ ਬੇਰਾ ਵੱਟੇ ਨਾ ਕੋਈ ਪੁੱਛੇ। ਉਹ ਅਗਰ ਮੇਰੇ ਤੇ ਪਰਚਾ ਹੋਇਆ ਹੁੰਦਾ, ਮੈਂ ਗੁਨਾਹਗਾਰ ਹੁੰਦਾ ਤਾਂ ਮੈਂ ਜੇਲ੍ਹ 'ਚ ਹੁੰਦਾ। ਇਹ ਕਾਨੂੰਨ ਕਿਸੇ ਨੂੰ ਨਹੀਂ ਮਾਫ ਕਰਦਾ, ਝੂਠਿਆਂ ਦਾ ਮੂੰਹ ਹਮੇਸ਼ਾ ਕਾਲਾ ਹੁੰਦਾ। ਅਗਰ ਰਾਜਾ ਰਾਜ ਸਿੰਘ ਦੀ ਇਹ ਗੱਲ ਤੇ ਉਹਨਾਂ ਦਾ ਮੂੰਹ ਇੱਥੇ ਕਾਲਾ ਹੋਊਗਾ
ਜੀ। ਬਾਬਾ ਜੀ, ਗੱਲ ਇਹ ਹੈ ਕਿ ਜਿਵੇਂ ਤੁਸੀਂ ਵੀਡੀਓ ਪਾਈ ਸੀ ਮਹਿਰੋਂ ਦੇ ਖਿਲਾਫ। ਤਾਂ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਇੱਕ ਵੀਡੀਓ ਹੋਰ ਪਾਉਣੀ ਚਾਹੀਦੀ ਸੀ ਕਿ ਜਿਹੜੀਆਂ ਧੀਆਂ ਨੂੰ, ਜਿਹੜੀਆਂ ਬੱਚੀਆਂ ਨੂੰ ਉਹਨਾਂ ਨੇ ਜਿਹੜੀ ਧਮਕੀ ਦਿੱਤੀ ਹੈ ਵੀ ਤੁਸੀਂ ਇਦਾਂ ਦਾ ਕੰਟੈਂਟ ਨਾ ਪਾਓ, ਤਾਂ ਤੁਹਾਨੂੰ ਇੱਕ ਵੀਡੀਓ ਪਾਉਣੀ ਚਾਹੀਦੀ ਸੀ ਕਿ ਬੱਚੋ ਤੁਸੀਂ ਇਦਾਂ ਦਾ ਕੰਟੈਂਟ ਨਾ ਪਾਓ, ਤੁਹਾਡੇ ਭੈਣ ਭਰਾ ਨੇ, ਤੁਸੀਂ ਉਹਨਾਂ ਦਾ ਲਿਹਾਜ਼ ਕਰਕੇ ਨਾ ਪਾਓ? ਤੁਹਾਨੂੰ ਨਹੀਂ ਲੱਗਦਾ ਪਾਉਣੀ ਚਾਹੀਦੀ ਸੀ?
ਆਉਣ ਵਾਲੇ ਸਮੇਂ ਦੇ ਵਿੱਚ ਪਾ ਦਾਂਗੇ। ਪਹਿਲਾਂ ਤਾਂ ਲੋੜ ਹੈ ਕਿ ਉਹਨਾਂ ਨੂੰ ਡਰ ਜਿਹੜਾ ਜਿਹੜਾ ਉਹਨਾਂ ਦਾ ਭੈ ਵਸਾਇਆ ਤਾਂ ਇੱਕ ਖੌਫ ਤਾਂ, ਇੱਕ ਗੈਂਗਸਟਰ ਦਾ ਖੌਫ ਤਾਂ ਜਿਹੜਾ, ਉਹ ਖੌਫ ਕੱਢਣਾ ਬਹੁਤ ਜ਼ਰੂਰੀ ਹੈ।
ਜੀ ਜੀ ਹੂੰ ਹੂੰ ਗੱਲਬਾਤ ਹੋਈ ਹੈ ਕਿਸੇ ਦੇ ਨਾਲ ਫੋਨ ਤੇ?
ਨਹੀਂ ਹੋਈ ਹੈਗੀ ਮੈਨੂੰ ਕਿਸੇ ਦੀ ਕਾਲ ਨਹੀਂ,
ਤੇ ਤੁਸੀਂ ਕਮਲ ਕੌਰ ਦੇ ਹੱਕ ਦੇ ਵਿੱਚ ਵੀਡੀਓ ਪਾਈ ਸੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਕੋਈ ਰਾਬਤਾ ਹੋਇਆ?
ਮੇਰੇ ਨਾਲ ਕੋਈ ਰਾਬਤਾ ਨਹੀਂ, ਮੇਰਾ ਉਹਦੇ ਪਰਿਵਾਰ ਦੇ ਨਾਲ ਉਹ ਨਹੀਂ ਹੈਗਾ।
ਹੂੰ
ਮੇਰੀ ਪੰਜਾਬ ਦੀ ਹਰ ਬੱਚੀ ਦੇ ਨਾਲ, ਹਰ ਨਹੀਂ ਪੂਰੇ ਭਾਰਤ ਦੀ ਅਗਰ ਕਿਸੇ ਧੀ ਦੇ ਨਾਲ ਕੋਈ ਬਾਣੇ ਵਾਲਾ ਬੰਦਾ ਤੁਹਾਡੇ ਨਾਲ ਧੱਕਾ ਕਰਦਾ, ਮੈਂ ਤੁਹਾਡੇ ਨਾਲ ਖੜਾ।
ਹੂੰ ਹੂੰ ਤਾਂ ਹੁਣ ਅੱਗੇ ਕੀ ਕਾਰਵਾਈ ਹੋ ਸਕਦੀ ਆ ਤੁਹਾਡੇ ਮੁਤਾਬਕ?
ਮੇਰਾ ਤਾਂ ਇਹੀ ਆ ਕਿ ਜਿੰਨਾ ਚਿਰ ਇਹਦੇ ਮਹਿਰੋਂ ਦੇ ਅਕਾਊਂਟ, ਮਹਿਰੋਂ ਦੇ ਮੋਬਾਈਲ, ਉਸ ਕੁੜੀ ਦੇ ਮੋਬਾਈਲ ਦੀ ਰਿਕਵਰੀ ਹੋਣੀ ਚਾਹੀਦੀ ਆ।
ਹੂੰ
ਉਹ ਮੋਬਾਈਲ ਕਿੱਥੇ ਆ, ਕਿਆ ਕਿਤੇ ਜਿਵੇਂ ਨਾ ਇਹਨੇ ਨਾਨਕਸਰ ਵਾਲੇ ਬਾਬੇ ਨੂੰ ਬਲੈਕਮੇਲ ਕਰਿਆ ਸੀਗਾ, ਉਹ ਤੇ ਬਾਅਦ ਡੀਵੀਆਰ ਚੱਕ ਲਿਆ ਗਿਆ ਸੀਗਾ, ਕੈਮਰੇ ਉਹਦੇ ਨਾਲ ਡੀਵੀਆਰ ਗਾਇਬ ਕਰ ਲਿਆ।
ਹੂੰ ਹੂੰ ਹੂੰ
ਉਹ ਡੀਵੀਆਰ ਦੇ ਵਿੱਚ ਇਹਦੀ ਬਹੁਤ ਸਾਰੀ ਪ੍ਰਾਈਵੇਸੀ ਸੀ ਤੇ ਉਸ ਬਾਬੇ ਦੀ ਉਹ ਜਿਹੜੀ ਇਹਨੇ ਮੰਨ ਲਓ ਜਦੋਂ ਡੀਵੀਆਰ ਚ ਸੀਸੀਟੀਵੀ 'ਚ ਇਹ ਆਇਆ, ਇਹਦੀ ਗੱਲਬਾਤ ਕੈਚ ਹੋ ਗਈ, ਉਹ ਗਾਇਬ ਕਰਤੀ।
ਹੂੰ ਹੂੰ ਹੂੰ
ਹੁਣ ਇਸ ਕੁੜੀ ਦਾ ਮੋਬਾਈਲ ਗਾਇਬ ਕਰਨ ਦੇਣਾ, ਉਹਦੇ ਪਾਸਵਰਡ ਮੰਗਣੇ, ਇਹ ਤੁਹਾਡੇ ਤੋਂ ਹੀ ਪਤਾ ਲੱਗਿਆ ਕਿ ਉਹਤੇ ਪਾਸਵਰਡ ਮੰਗਦਾ ਸੀਗਾ ਵੀ ਉਹ ਕਰਦੇ ਸੀ।
ਹੂੰ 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 ਜੀ
ਉਹਦਾ ਵਿੱਚ ਇਹ ਮੰਨ ਲਓ ਇਸ਼ਾਰਾ ਇਹ ਜਾਂਦਾ ਕਿ ਇਹਦੀ ਕੋਈ ਨਾ ਕੋਈ ਉਹਦੇ ਕੋਲ ਪ੍ਰਾਈਵੇਸੀ ਹੋਊਗੀ।
ਹੂੰ ਤਾਂ ਬਾਬਾ ਜੀ, ਮੇਰਾ ਆਖਰੀ ਸਵਾਲ ਵੱਲ ਵਧਦੇ ਹਾਂ। ਕੀ ਤੁਹਾਨੂੰ ਲੱਗਦਾ ਹੈ ਕਿ ਵਿਵਾਦਾਂ ਦੇ ਵਿੱਚ ਜਿਹੜਾ ਉਹ ਬਾਬਾ ਰਸੂਲਪੁਰ ਰਹਿੰਦੇ ਆ ਜਾਂ ਫਿਰ ਅੰਮ੍ਰਿਤਪਾਲ ਮਹਿਰੋਂ ਵਿਵਾਦਾਂ ਦੇ ਵੱਲ ਭੱਜਦਾ?
ਜ਼ਿਆਦਾਤਰ ਲੋਕ ਝੂਠ ਨੂੰ ਪਸੰਦ ਕਰਦੇ ਨੇ, ਲੋਕ ਝੂਠ ਦਾ ਨਾਲ ਖੜਦੇ ਨੇ, ਝੂਠ ਦੇ ਨਾਲ ਵਿਚਰਨਾ ਚਾਹੁੰਦੇ ਨੇ, ਲੋਕ ਝੂਠੀਆਂ ਦਾ ਸਾਥ ਦਿੰਦੇ ਨੇ।
ਹੂੰ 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 ਹੂੰ
ਮੈਂ ਝੂਠਿਆਂ ਦਾ ਸਾਥ ਨਹੀਂ, ਮੈਂ ਸੱਚ ਬੋਲਦਾ, ਤਾਂ ਕਰਕੇ ਵਿਵਾਦ ਹੋ ਜਾਂਦਾ। ਲੋਕਾਂ ਨੂੰ ਹਾਜ਼ਮ ਨਹੀਂ ਨਾ ਹੁੰਦਾ ਹੈਗਾ, ਸੱਚ ਹਾਜ਼ਮ ਨਹੀਂ ਹੁੰਦਾ ਹੈਗਾ ਤਾਂ ਕਰਕੇ।
ਹੂੰ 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 ਪਰ ਪਰ ਕਈਆਂ ਨੂੰ ਚੁੱਭਦਾ ਬਾਬਾ ਰਸੂਲਪੁਰ।
ਉਹ ਚੁੱਭੀ ਜਾਵੇ, ਵਧੀਆ ਹੈਗਾ, ਸੱਚੀਆਂ ਗੱਲਾਂ ਸਾਰਿਆਂ ਨੂੰ ਚੁੱਭਦੀਆਂ ਹੁੰਦੀਆਂ।
ਹੂੰ ਹੂੰ
ਮੈਂ ਮਸ਼ਕਰੇ ਨਹੀਂ ਨਾ ਲਾਉਂਦਾ ਹੈਗਾ, ਮੈਨੂੰ ਕਿਸੇ ਤੇ ਮਸ਼ਕਰੇ ਲਾਉਣ ਦੀ ਲੋੜ ਨਹੀਂ, ਨਾ ਮੈਨੂੰ ਰਾਜਾ ਰਾਜ ਸਿੰਘ ਦੀ ਲੋੜ ਹੈ, ਨਾ ਕਿਸੇ ਹੋਰ ਦੀ ਲੋੜ ਹੈ।
ਜੀ ਹੂੰ ਹੂੰ
ਮੈਨੂੰ ਬਾਜਾਂ ਵਾਲੇ ਦੇ ਆਸ਼ੀਰਵਾਦ ਹੈ, ਮੈਨੂੰ ਕਲਗੀਧਰ ਸਾਹਿਬਜ਼ਾਦਿਆਂ ਦੀ ਲੋੜ ਹੈ।
ਹੂੰ ਪਰ ਜੇ ਇਦਾਂ ਦੀ ਘਟਨਾ ਹੋਈ ਆ ਤਾਂ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਢਿੱਲ ਮੰਨਦੇ ਹੋ, ਪੰਜਾਬ ਸਰਕਾਰ ਦੀ ਢਿੱਲ ਮੰਨਦੇ ਹੋ?
ਡੈਫੀਨੈਟਲੀ ਮੈਨੂੰ ਲੱਗਦਾ ਕਿ ਜਦੋਂ ਕੋਈ ਕਿਸੇ ਨੂੰ ਧਮਕਾਉਂਦਾ, ਉਹਦੀ ਸਟਾਰਟਿੰਗ ਦੇ ਵਿੱਚ ਉਹਨੂੰ ਰਿਕਵਰ ਕਰਕੇ ਉਹਨੂੰ ਸਾਰੇ ਤੇ ਪਰਚਾ ਦਰਜ ਹੋਣਾ ਚਾਹੀਦਾ। ਕੋਈ ਵੀ ਸੋਸ਼ਲ ਮੀਡੀਆ ਤੇ ਕਿਸੇ ਪਲੇਟਫਾਰਮ ਤੇ ਅਗਰ ਕਿਸੇ ਨੂੰ ਮੌਤ ਦੀ ਕੋਈ ਜਾਂ ਉਹਨੂੰ ਮਾਰਨੇ ਦੀ ਕੋਈ ਧਮਕੀਆਂ ਦਿੰਦਾ, ਤਾਂ ਪੁਲਿਸ ਪ੍ਰਸ਼ਾਸਨ ਨੂੰ ਕੁਇਕ ਉਤੇ ਐਕਸ਼ਨ ਲੈਣਾ ਚਾਹੀਦਾ।
ਹੂੰ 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 ਪਰ ਬਾਬਾ ਜੀ, ਇੱਕ ਜਿਹੜੀ ਪਹਿਲਾਂ ਦੀ ਵੀਡੀਓ ਸਾਹਮਣੇ ਆਉਂਦੀ ਆ, ਜਦੋਂ ਇਹ ਜਿਹੜੀ ਕੁੜੀ ਹੈ ਕੰਚਨ ਕੁਮਾਰੀ ਆ, ਇਹ ਅੰਮ੍ਰਿਤਪਾਲ ਦੇ ਨਾਲ ਗੱਲ ਕਰਦੀ ਆ, ਇੱਕ ਵੀਡੀਓ ਕਾਲ ਦੇ ਜ਼ਰੀਏ ਗੱਲ ਹੁੰਦੀ ਹੈ, ਤਾਂ ਉਦੋਂ ਉਹਨੇ ਡੇਢ ਲੱਖ ਰੁਪਈਆ ਵੀ ਦਿੱਤਾ ਸੀ, ਉਹਦੀ ਗੱਲ ਨਹੀਂ ਕੀਤੀ ਤੁਸੀਂ?
ਕੋਈ ਹੁਣ ਕਾਰਨ ਆ, ਹੁਣ ਦੇਖੋ ਅਸੀਂ ਦੋਨੇ ਵਿੱਚ ਤਾਂ ਬੈਠੇ ਨਹੀਂ ਹੈਗੇ, ਕਿਆ ਉਹਨਾਂ ਦੀ ਆਪਸੀ ਜਿਹੜੀਆਂ ਸੋਸ਼ਲ ਮੀਡੀਆ ਦਿਖਾਈ ਗਈ ਗੱਲ ਹੈ ਉਹ ਉਨੀ ਮੈਂ ਉਹ ਗੱਲ ਕਰਦਾ ਜਿਹੜੀ ਦਿਖਾਈ ਹੈ ਉਹ ਉਹੀ ਬੰਦਾ ਚੀਜ਼ ਦਿਖਾਉਂਦਾ ਜਿਹੜੀ ਉਹਦੀ ਚੰਗੀ ਹੈ, ਮਾੜੀ ਕੋਈ ਚੀਜ਼ ਨਹੀਂ ਕੋਈ ਦਿਖਾਉਂਦਾ।
ਜੀ ਹੂੰ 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 ਉਹਦੇ ਵਿੱਚ ਤਾਂ ਭੈਣ ਭਰਾ ਦਾ ਜਿਹੜਾ ਰਿਸ਼ਤਾ ਸਾਹਮਣੇ ਆਉਂਦਾ। ਹੂੰ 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 ਹੂੰ
ਮਾੜੀਆਂ ਚੀਜ਼ਾਂ ਤਾਂ ਪੁਲਿਸ ਹੀ ਕੱਢ ਕੇ ਲਿਆਉਂਦੀ ਆ ਫਿਰ ਜਦ
ਮਾੜੀਆਂ ਚੀਜ਼ਾਂ ਰਸੂਲਪੁਰੀ ਸਾਹਿਬ ਵੀ ਲੁਕੋ ਕੇ ਰੱਖਦੇ ਆ।
ਮੇਰੇ ਕੋਲ ਤਾਂ ਕਿਸੇ ਦੀ, ਮੈਂ ਜਦ ਮਰਜੀ, ਮੈਂ ਸਰਕਾਰ ਤੇ ਕੋਈ ਲੁਕੋ ਹੀ ਨਹੀਂ ਸਕਦਾ। ਮੇਰੇ ਘਰ ਤੱਕ ਕੌਲੀਆਂ, ਗਲਾਸ, ਚਮਚੇ, ਪੈਸੇ, ਅਕਾਊਂਟ, ਮੇਰੇ ਮੋਬਾਈਲ, ਰਿਕਾਰਡਿੰਗਸ ਸਭ ਸਰਕਾਰ ਦੇ ਕੋਲ ਆ, ਕਿਉਂਕਿ ਆਲਰੇਡੀ ਮੰਨ ਲਓ ਲਗਭਗ ਤਿੰਨ ਸਾਲ ਤੋਂ ਆ।
ਹੂੰ ਉਹ ਕਿਉਂ?
ਉਹਦਾ ਕਾਰਨ ਕਿਆ ਕਿ ਜਦੋਂ ਰਾਮ ਮੰਦਿਰ ਦੀ ਗੱਲ ਚੱਲੀ, ਜਦੋਂ ਲੋਕ ਮੇਰੇ ਐਂਟੀ ਚੱਲੇ, ਤਾਂ ਸੱਚ ਬੋਲਣ ਵਾਲੇ ਤੇ ਥੋੜਾ ਜਿਹਾ ਗੌਰ ਰੱਖਦੀ ਹੈ ਸਰਕਾਰ ਵੀ।
ਜੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੰਜਾਬ ਦੀ ਨੌਜਵਾਨੀ ਨੂੰ ਜ਼ਰੂਰ ਸਮਝਾਉਂਗੇ?
ਮੇਰਾ ਤਾਂ ਇਹੀ ਮੰਨਣਾ ਕਿ ਨੌਜਵਾਨਾਂ ਨੂੰ ਆਪਣੀ ਮੱਤ ਤੋਂ ਕੰਮ ਲੈਣਾ ਚਾਹੀਦਾ, ਕਿਸੇ ਦਾ ਵੀ ਤੁਸੀਂ ਫੈਨ ਨਾ ਬਣੋ, ਕਿਸੇ ਦੇ ਪਿੱਛੇ ਨਾ ਲੱਗੋ। ਗੁਰੂ ਸਾਹਿਬ ਨੇ ਹੀ ਤੁਹਾਡਾ ਜੀਵਨ ਸੁਧਾਰਨਾ, ਕਿਸੇ ਇਨਸਾਨ ਨੇ ਨਾ ਕਿਸੇ ਨੇ, ਮੈਂ ਕਹਾਂਗਾ ਤੁਹਾਡਾ ਰਾਗੀ ਢਾਡੀਆਂ ਨੇ ਵੀ ਨਹੀਂ ਜੀਵਨ ਸੁਧਾਰਨਾ, ਤੁਹਾਡਾ ਸ਼ਬਦ ਗੁਰੂ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਤੁਹਾਡਾ ਜੀਵਨ ਸੁਧਾਰਨਾ। ਤੁਸੀਂ ਆਪਣੇ ਮਨ ਦੇ ਨਾਲ, ਆਪਣੇ ਵਿਚਾਰ ਨਾਲ, ਆਪਣੇ ਦਿਮਾਗ ਨਾਲ ਬਾਣੀ ਪੜ੍ਹੋ, ਬਾਣੀ ਦੀ ਗੱਲ ਮੰਨੋ।
ਹੂੰ ਪਰ ਕਈ ਜਿਹੜੇ ਲੋਕ ਨੇ ਉਹ ਹੁਣ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਚ ਆਉਂਦੇ ਦਿਖਾਈ ਦਿੱਤੇ ਨੇ। ਜ਼ਿਆਦਾਤਰ ਜਿਹੜੀਆਂ ਸੋਸ਼ਲ ਮੀਡੀਆ ਤੇ ਪੋਸਟਾਂ ਪੈ ਰਹੀਆਂ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਪੈ ਰਹੀਆਂ ਨੇ।
ਤੁਸੀਂ ਦੇਖ ਲਿਓ ਜਿੰਨਾ ਜਦੋਂ ਮਹਿਰੋਂ ਦੀ ਕੋਈ ਕਹਾਣੀ ਨਿਕਲ ਗਈ, ਹੁਣ ਦੁਬਈ ਭੱਜਿਆ, ਦੁਬਈ ਤੇ ਜੇ ਕਿਤੇ ਇਹ, ਕਿਉਂਕਿ ਇਹ ਬੜਾ ਖਰਾਬ ਬੰਦਾ, ਇਹ ਪਾਕਿਸਤਾਨ ਜੇ ਚਲੇ ਗਿਆ,
ਜੀ, ਹੂੰ ਵੱਡਾ ਦਾਅਵਾ ਤੁਹਾਡਾ, ਜੀ,
ਦੇਖ ਲਿਓ ਤੁਸੀਂ ਕਿਉਂਕਿ ਸ਼ਹਿਜ਼ਾਦ ਭੱਟੀ ਨੂੰ ਸਪੋਰਟ ਕਰ ਰਿਹਾ ਨਾ,
ਉਹਦੀ ਵੀਡੀਓ ਵੀਡੀਓ ਆਈ ਸੀ ਜੀ।
ਅਗਰ ਪਾਕਿਸਤਾਨ ਦੁਬਈ ਤੋਂ ਇਹ ਅਗਰ ਇਹਦੇ ਪੈਸੇ ਪਾਸ ਜਾ ਕੇ ਇਹਨੂੰ ਪਤਾ ਲੱਗ ਗਿਆ ਕਿ ਮੈਂ ਹੁਣ ਜੇਲ੍ਹ ਚਲੇ ਜਾਣਾ, ਵੀ ਦੁਬਈ ਤੇ ਮੈਨੂੰ ਰਿਕਵਰ ਕਰ ਲੈਣਾ, ਅਗਰ ਇਹ ਉੱਥੇ ਤੇ ਪਾਕਿਸਤਾਨ ਵੜ ਗਿਆ ਤਾਂ ਇਹਨੇ ਜਿੰਨੇ ਲੋਕ ਇਹਨੂੰ ਫੋਲੋ ਕਰ ਰਹੇ ਨੇ, ਜਿੰਨੇ ਇਹਦੇ ਫੇਵਰ 'ਚ ਬੋਲ ਰਹੇ ਨੇ, ਜਿੰਨੇ ਇਹਦੇ ਹੱਕ 'ਚ ਕਮੈਂਟ ਦੇ ਰਹੇ ਨੇ, ਸਾਰੇ ਨੇ ਉਸੇ ਟਾਈਮ ਡਿਲੀਟ ਮਾਰ ਦੇਣਾ ਉਸੇ ਟਾਈਮ। ਅੱਜ ਇੱਕ ਗੱਲਾਂ ਡੀਜੀਪੀ ਸਾਹਿਬ ਬਿਆਨ ਦੇ ਦੇ ਵੀ ਜਿਹੜੇ ਜਿਹੜੇ ਅੰਮ੍ਰਿਤਪਾਲ ਦੇ ਹੱਕ ਵਿੱਚ ਨੇ ਵੀ ਉਹਨਾਂ ਨੂੰ ਦੀ ਵੀ ਇਨਕੁਆਰੀ ਹੋਏਗੀ, ਜਿਹੜੇ ਉਹਨੂੰ ਸਪੋਰਟ ਭਜਾਉਣ ਵਾਲੇ ਕੌਣ ਨੇ, ਉਹਨੂੰ ਬੂਸਟ ਲਾਉਣ ਵਾਲੇ ਕੌਣ ਨੇ, ਉਹਨੂੰ ਉਕਸਾਉਣ ਵਾਲੇ ਕੌਣ ਨੇ, ਕਿਹੜੇ ਕਿਹੜੇ ਉਹਨਾਂ ਨੂੰ ਫੰਡਿੰਗ ਕਰਨ ਵਾਲੇ ਤੇ ਕਿਹਦੇ ਕਿਹਦੇ ਨਾਲ ਉਹਨਾਂ ਦੀ ਕਾਲ ਰਿਕਾਰਡ ਹੈ। ਜਦੋਂ ਇਹ ਚੀਜ਼ਾਂ ਦੀ ਅੱਗੇ ਪੁੱਛਤਾਛ ਚੱਲਣੀ ਆ ਤਾਂ ਉਸੇ ਟਾਈਮ ਲੋਕਾਂ ਨੇ ਮੋਬਾਈਲ ਤੋਂ ਅੰਮ੍ਰਿਤਪਾਲ ਦੇ ਨਾਲ ਦੀਆਂ ਫੋਟੋਆਂ ਡਿਲੀਟ ਮਾਰ ਦੇਣੀਆਂ, ਲੋਕ ਨੇ ਛਿੱਤਰਾਂ ਦੇ ਜਾਣ ਨੇ।
ਹੂੰ ਪਰ ਬਾਬਾ ਜੀ, ਇੱਕ ਪਾਸੇ ਅੰਮ੍ਰਿਤਪਾਲ ਦੇ ਭੱਜਣ ਦੀਆਂ ਗੱਲਾਂ ਉਹ ਹੁੰਦੀਆਂ, ਇੱਕ ਪਾਸੇ ਉਹ ਜਿਹੜੀ ਵੀਡੀਓ ਦੇ ਵਿੱਚ ਉਹਨੇ ਸਾਰਿਆਂ ਦੇ ਨਾਂ ਲਏ ਨੇ, ਉਹ ਕਹਿੰਦਾ ਕਹਿੰਦਾ ਜੇ ਇਹ ਪੰਜ ਸੱਤ ਜਾਣੇ ਨੇ ਜਿਹੜੇ, ਕਹਿੰਦਾ ਜੇ ਇਹ ਨਾ ਸੁਧਰੇ ਤਾਂ ਮੇਰੀ ਗੱਡੀ ਉਹਨਾਂ ਦੇ ਘਰ ਵੱਲ ਨੂੰ ਜ਼ਰੂਰ ਮੁੜੂਗੀ।
ਉਹਨੂੰ ਪਤਾ ਨਹੀਂ ਸੀ ਹੈਗਾ, ਉਹਨੂੰ ਆਏ ਸੀ ਪੰਜਾਬ ਦੇ ਲੋਕ ਡਰ ਗਏ ਆ ਵੀ ਮੇਰੇ ਅਗੇਂਸਟ ਕੋਈ ਨਹੀਂ ਬੋਲਦਾ, ਵੀ ਮੈਂ ਹੀਰੋ ਬਣ ਜਾਣਾ। ਜਦ ਦੇਖਿਆ ਕਿ ਹੁਣ ਵੀ ਉਹਦਾ ਬਾਪੂ ਆ ਗਿਆ ਅੱਗੇ ਸਾਹਮਣੇ ਤੇ ਹਰਜੀਤ ਸਿੰਘ ਰਸੂਲਪੁਰ, ਫਿਰ ਤਾਂ ਪਹਿਲਾਂ ਵੀ ਤੁਹਾਨੂੰ ਪਤਾ ਹੀ ਉਹਦਾ ਹਾਲਾਤ ਛੰਮ ਛੰਮ ਰੋਕੀ, ਜਦ ਕਿਹੜੇ ਵੀ ਹੁਣ ਤਾਂ ਭੱਜੇ ਗਿਆ। ਮੈਦਾਨ ਛੱਡ ਕੇ ਸੂਰਮਿਆਂ ਦਾ ਕੰਮ ਥੋੜੀ ਆ। ਗੈਰ ਜਿਹੜਾ ਗੈਰਤਮੰਦ ਬੰਦੇ ਹੁੰਦੇ ਨਾ, ਜਿਨ੍ਹਾਂ ਨੇ ਗੁਰੂ ਦਾ ਸਿਧਾਂਤ ਜਿਹਨੇ ਫੜਿਆ, ਅੱਜ ਤੱਕ ਗੁਰੂ ਦਾ ਸਿੱਖ ਕਦੇ ਮੈਦਾਨ ਛੱਡ ਕੇ ਨਹੀਂ ਭੱਜਿਆ, ਗੁਰੂ ਦਾ ਸਿੰਘ ਕਦੇ ਮੈਦਾਨ ਚੋਂ ਨਹੀਂ ਭੱਜਿਆ। ਅਗਰ ਬੜਾ ਦਾਵਾ ਕਰਦਾ ਤਾਂ ਮੈਂ ਜੇ ਕਰ ਦੂੰਗਾ, ਮੈਂ ਉਹ ਕਰ ਦੂੰਗਾ, ਮੈਂ ਗੁਰੂ ਦਾ ਸਿੰਘ ਆ, ਮੈਂ ਬਾਣਾ ਪਾਇਆ, ਇਹ ਬੰਦਾ ਅੱਜ ਇੱਥੇ ਤੇ ਭੱਜ ਕੇ ਇਹਨੇ ਦੱਸਤਾ ਕਿ ਇਹ ਗੈਂਗਸਟਰ ਆ, ਇਹ ਚੋਰ ਆ।
ਚੋਰ ਹੀ ਭੱਜਦਾ ਹੈਗਾ, ਸੱਚਾ ਬੰਦਾ ਕਦੇ ਨਹੀਂ ਭੱਜਦਾ।
ਪਰ ਬਾਬਾ ਜੀ, ਹੁਣ ਸੋਸ਼ਲ ਮੀਡੀਆ ਤੇ ਵੀਡੀਓ ਪੈ ਰਹੀਆਂ ਨੇ, ਕਹਿੰਦੇ ਜਦੋਂ ਦਾ ਇਹ ਕੰਮ ਹੋਇਆ, ਕਹਿੰਦੇ ਉਦੋਂ ਦੀ ਜਦੋਂ ਤੋਂ ਵੀਡੀਓ ਪਈ ਆ, ਅਸੀਂ ਕਤਲ ਦੀ ਕੋਈ ਪੁਸ਼ਟੀ ਨਹੀਂ ਕਰਦੇ, ਅਸੀਂ ਕੋਈ ਉਹਨੂੰ ਸਹੀ ਨਹੀਂ ਮੰਨਦੇ ਜਾਂ ਗਲਤ ਨਹੀਂ ਮੰਨਦੇ, ਠੀਕ ਹੈ। ਪਰ ਜਦੋਂ ਦੇ ਕਹਿੰਦੇ ਸੋਸ਼ਲ ਮੀਡੀਆ ਤੇ ਹੁਣ ਇਹ ਵੀਡੀਓ ਪੈ ਰਹੀਆਂ, ਕਹਿੰਦੇ ਜਦੋਂ ਦਾ ਉਹ ਕਾਂਡ ਹੋਇਆ, ਕਹਿੰਦੇ ਉਦੋਂ ਦੀ ਸੋਸ਼ਲ ਮੀਡੀਆ ਤੇ ਅਸ਼ਲੀਲਤਾ ਬਹੁਤ ਘਟ ਗਈ ਹੈ।
ਉਹਦਾ ਕਾਰਨ ਨਾ ਕਿ ਸਰਕਾਰ ਵੀ ਐਕਟਿਵ ਹੋ ਗਈ ਆ, ਹਰ ਬੰਦਾ ਲੱਗਦਾ ਹੈ ਕਿ ਮੈਂ ਵਿਵਾਦ ਵਿੱਚੋਂ ਕੀ ਆਉਣਾ, ਲੋਕਾਂ ਦੀ ਆਜ਼ਾਦੀ ਖੋਹ ਜਾਂਦੀ ਹੈ। ਜਦੋਂ ਲੋਕਾਂ ਨੂੰ ਲੱਗਦਾ ਕਿ ਮੇਰਾ ਕੋਈ ਨੁਕਸਾਨ ਨਾ ਹੋਵੇ, ਮੇਰਾ ਜਾਨੀ ਮਾਲੀ ਕਿਸੇ ਦੀ ਜਾਨ ਗਈ ਹੈ ਨਾ, ਵੱਡਾ ਕ੍ਰਾਈਮ ਹੋਇਆ, ਕਿਸੇ ਨੂੰ ਤੁਸੀਂ ਮੌਤ ਤੇ ਅੱਜ ਮੰਨ ਲਓ ਕਿਸੇ YouTube ਵਾਲੇ ਨੂੰ, ਕਿਸੇ ਚੈਨਲ ਵਾਲੇ ਨੂੰ ਮਾਰ ਦੋ ਵੀ ਤੂੰ ਅੱਜ ਤੇ ਬਾਅਦ ਵੀਡੀਓ ਨਹੀਂ ਪਾਉਣੀ, ਵੀ ਤੂੰ ਕੋਈ ਇਹ ਇਹੀਆਂ ਖਬਰਾਂ ਨਹੀਂ ਪਾਉਣੀਆਂ, ਤੁਸੀਂ ਸਰਕਾਰ ਦੇ ਅਗੇਂਸਟ ਤੁਸੀਂ ਦੋ ਸ਼ਬਦ ਬੋਲ ਕੇ ਪਾ ਦਿਓ, ਤੁਸੀਂ ਤੁਹਾਡੇ ਹੀ ਇਹ ਸ਼ਬਦ ਨੇ, ਤੁਸੀਂ ਪਾ ਹੀ ਨਹੀਂ ਸਕਦੇ, ਜਦੇ ਤੁਹਾਡਾ ਚੈਨਲ ਉਡਾ ਦੇਣਾ, ਜਦੇ ਸਰਕਾਰ ਦੀ ਤੁਹਾਡੇ ਨਿਗਾਹ ਜਾਣੀ ਆ। ਇਸ ਕਰਕੇ ਇਹ ਏਦਾਂ ਹੀ ਲੋਕ ਡਰੇ ਪਏ ਨੇ, ਡਰ ਕਰਕੇ ਜਾਂ ਡੰਡਾ ਹੱਥ ਵਿੱਚ ਸਰਕਾਰ ਦਾ ਡੰਡਾ ਨਾ ਸਾਡੇ ਤੇ ਕਿ ਤੁਸੀਂ ਇਹ ਕੰਮ ਕਰ ਸਕਦੇ ਹੋ, ਇਹ ਨਹੀਂ ਕਰ ਸਕਦੇ, ਇਹ ਕਰਨਾ ਇਹ ਨਹੀਂ ਕਰਨਾ, ਜਿੱਥੇ ਇਹ ਅਪਰਾਧ ਹੈ ਇਹ ਅਪਰਾਧ ਨਹੀਂ, ਜਿੱਥੇ ਅਪਰਾਧ ਤੋਂ ਕਾਨੂੰਨ ਤੋਂ ਤੁਸੀਂ ਬਾਹਰ ਜਾ ਕੇ ਕੰਮ ਕਰਦੇ ਹੋ, ਹਰ ਬੰਦੇ ਨੂੰ ਡਰ ਹੈ, ਤਾਂ ਲੋਕ ਡਰੇ ਹੋਏ ਨੇ। ਇਸ ਕਰਕੇ ਚੰਗੀ ਗੱਲ ਹੈ, ਮਾੜੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ।
ਪਰ ਬਾਬਾ ਜੀ, ਪਹਿਲਾਂ ਬਜ਼ੁਰਗਾਂ ਤੋਂ ਵੀ ਅਸੀਂ ਬੜਾ ਸੁਣਿਆ ਹਨਾ, ਤੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਖਾਓ ਮਨ ਭਾਉਂਦਾ ਤੇ ਪਹਿਨੋ ਜੱਗ ਭਾਉਂਦਾ। ਤੁਹਾਨੂੰ ਲੱਗਦਾ ਕਿ ਅੱਜ ਉਹ ਕਥਨ ਸਹੀ ਹੁੰਦਾ?
ਉਹ ਬਜ਼ੁਰਗ ਚਲੇ ਗਏ। ਅੱਜ ਕੱਲ ਦੇ ਬਜ਼ੁਰਗ ਪਤਾ ਕਹਿਣੇ, ਖੜ ਕੇ ਦੇਖ ਜਮਾਨਾ ਬਾਬੇ ਭੰਗੜਾ ਪਾਉਂਦੇ ਨੇ। ਉਹ ਬਜ਼ੁਰਗ ਉਹ ਇਹ ਨਹੀਂ ਤੇ ਹੈਗੇ, ਉਹ ਬਜ਼ੁਰਗ ਉਹ ਤੇ ਜਿਨ੍ਹਾਂ ਦਾ ਚਿੱਟੇ ਦਾੜੇ ਦੀ ਸ਼ਰਮ ਤੀ।
ਚਲੇ
ਅੱਜ ਦੇ ਬਜ਼ੁਰਗ ਜਿਹੜੇ ਨੇ ਉਹ ਕੀ ਕੀ ਕਰਦੇ ਨੇ, ਠੀਕ ਹੈ, ਫਿਰ ਮੰਨ ਲਓ ਕਿਆ ਕਿਆ ਦੱਸਾਂ, ਇੱਕ ਬੜਾ ਬੜੇ ਕਵਿਤਾ ਜੀਆਂ ਸੁਣਾ ਸੁਣਾ ਕੇ ਬੜਾ ਵਾਇਰਲ ਹੋਇਆ ਵਾ ਆਪਣੇ, ਮੈਂ ਕਿਹਾ ਟਰਾਈ ਸਿਟੀ ਦਾ ਹੀ ਆ ਬੰਦਾ, ਫਿਲਮਾਂ 'ਚ ਵੀ ਆਉਂਦਾ। ਇੱਕ ਕੈਨੇਡਾ ਦੀ ਬੀਬੀ ਦੱਸੀ ਮੇਰੇ ਤੇ ਕਿੰਨੇ ਪੈਸੇ ਠੱਗ ਲਏ। ਇਹ ਇਹ ਲੋਕ ਸਾਡੇ ਸਾਡੀ ਦਸਤਾਰ ਤੇ ਸਾਡੇ ਦਾੜੇ ਤੇ ਲੋਕ ਇਮੋਸ਼ਨਲ ਹੋ ਜਾਂਦੇ, ਟਰਸਟ ਕਰਦੇ ਨੇ, ਲੇਕਿਨ ਅੰਦਰ ਸ਼ੈਤਾਨ ਆ ਕਿ ਇਨਸਾਨ ਆ, ਇਹ ਪਰਮਾਤਮਾ ਹੀ ਜਾਣਦਾ।
ਰਸੂਲਪੁਰ ਸਾਹਿਬ ਕਮਲ ਕੌਰ ਦੇ ਘਰ ਜਾਣਗੇ?
ਦੇਖੋ, ਕੋਈ ਜ਼ਰੂਰੀ ਨਹੀਂ ਹੈਗਾ, ਜਾ ਵੀ ਸਕਦਾ, ਨਹੀਂ ਵੀ ਜਾ ਸਕਦਾ। ਇਹਦੇ ਵਿੱਚ ਮੈਨੂੰ ਕਿਸੇ ਨੂੰ ਦੱਸਣ ਦੀ ਜਾਂ ਪੁੱਛਣ ਦੀ ਲੋੜ
ਨਹੀਂ। ਜੀ, ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਬਾਬਾ ਹਰਜੀਤ ਸਿੰਘ ਜੀ ਰਸੂਲਪੁਰ, ਜਿਨ੍ਹਾਂ ਦੇ ਨਾਲ ਕੰਚਨ ਕੁਮਾਰੀ ਉਰਫ ਕਮਲ ਕੌਰ ਦੇ ਕਤਲ ਮਾਮਲੇ ਦੇ ਉੱਤੇ ਜਿਹੜੀ ਪੂਰੀ ਗੱਲਬਾਤ ਹੋਈ ਹੈ, ਪੂਰਾ ਜਿਹੜਾ ਕੇਸ ਹੈ ਉਸ ਦੇ ਬਾਰੇ ਡਿਸਕਸ ਕੀਤਾ ਗਿਆ, ਜਾਂ ਫਿਰ ਸੋਸ਼ਲ ਮੀਡੀਆ ਤੇ ਜਿਹੜਾ ਕੁਝ ਅੱਜ ਦੇ ਸਮੇਂ ਦੇ ਵਿੱਚ ਚੱਲਦਾ ਉਸ ਬਾਰੇ ਵਿਚਾਰ ਚਰਚਾ ਹੋਈ ਆ। ਇਦਾਂ ਦੀ ਸ਼ਖਸੀਅਤ ਲੈ ਕੇ ਫਿਰ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ, ਧੰਨਵਾਦ।